ਹਾਂਜੀ, ਕੀ ਹਾਲ ਸਾਰੇ ਵੀਰਾਂ ਦਾ?
ਸਾਰੇ
ਉਹ ਨਾ ਉਹ ਭਰਾਵਾ, ਕੀ ਹਾਲ ਆ ਸਾਰੇ ਵੀਰਾਂ ਦਾ? ਤੜਕੇ ਕਿਉਂ ਗਾਲਾਂ ਜਾਂਦਾ ਇਹਨੂੰ ਤੂੰ ਓਏ? ਕੀ ਬੰਦਾ ਕਰਦਾ ਜੀ? ਕਰਤੀ ਵਲੌਗ ਦੀ ਸਟਾਰਟਿੰਗ ਸਵੇਰੇ ਸਵੇਰੇ 5 ਵਜੇ, ਚਾਰ ਕਬੂਤਰਾਂ ਨਾਲ, ਛੇ ਬੰਦਿਆਂ ਨਾਲ ਹੈ। ਇਧਰ ਕਹਿੰਦੀ ਸਾਰੇ ਕੈਂ ਆ ਮੁੰਡੇ, ਡੰਡ ਮਾਰੀ ਜਾਂਦੇ ਤੜਕੇ।
ਅਜੇ ਕਦੋਂ ਗਏ?
ਕੈਂ ਹੋ ਗਏ ਆਪਾਂ ਤਾਂ ਕਾਇਮ ਆ, ਲੰਬੀ ਵਾਲਾ ਵੀ ਕਾਇਮ ਹੀ ਹੈ। ਕਬੂਤਰ ਲੈ ਚੱਲ ਗਏ ਬਈ, ਠੀਕ ਹੈ। ਤਿੰਨ ਆਰੇ ਆਪਣੇ ਵਾਲੇ ਘਰੋਂ ਤੇ ਹੋਰ ਇੱਕ ਲੰਬੀ ਕਬੂਤਰ ਆ ਨਾ ਇਹਨਾਂ ਦਾ।
ਲੈ ਚੱਲ ਗਏ ਕਿਤੇ ਪਾਕਾਂ ਵਾਲਿਆਂ ਨੂੰ ਗਾਲ ਕੱਢੇ।
ਚੱਲਦੇ ਆ, ਹਾਂ ਹਾਂ, ਜਲਦੀ ਜਲਦੀ ਚੱਲਦੇ ਆ ਵਾ, ਠੀਕ ਹੈ। ਕਬੂਤਰ ਛੱਡ ਗਏ ਖੁੱਡੇ 'ਚ, ਡਾਰੀ ਡੂਰੀ ਮਰਾ ਕੇ ਕਬੂਤਰਾਂ ਦੀ, ਠੀਕ ਹੈ। ਤੇ ਖੁੱਡੇ ਡਾਰੀ ਡੂਰੀ ਮਰਾ ਕੇ ਮਾੜੀ ਮੋਟੀ ਘਰੇ ਚੱਲ ਕੇ ਚਾਹ ਚੂਹ ਪੀ ਕੇ ਦੇਖ ਕੇ ਬਣੀ ਪਈ ਆ ਤਾਂ ਤੇ ਬਾਜੀ ਵਾਲੇ ਪਿੰਡ ਨੂੰ ਹੋ ਗਏ ਰਵਾਨਾ ਬਾਬਿਓ। ਤੇ ਅੱਜ ਫਿਰ ਸਾਰੇ ਉਹ ਕਰ ਦਿੰਦੇ ਆ, ਬੰਦੀ ਪਾ ਦਿੰਦੇ ਆ ਸਾਰੇ ਕਬੂਤਰਾਂ ਦੀ, ਠੀਕ ਹੈ ਕਿ ਨਹੀਂ? ਅੱਜ ਕੱਲ੍ਹ ਬਦਾਮ ਪਾਉਣੀ ਆਉਣਾ ਆਵਾਂ ਘਰੇ ਬਸ। ਹਿੱਟ ਹੋਈ ਮਾਲਕੋ ਜਾਂ ਦੇ ਵੀ ਪੁੱਠੇ ਹੱਥ ਨਾਲ ਜੀ। ਹਾਂਜੀ, ਓਲਾ ਹੀ ਪੁੱਠੇ ਲਾਉਂ ਮੈਂ ਲੰਮਾ ਪੈ ਗਿਆ। ਚੰਗਾ, ਮੈਨੂੰ ਖੁੱਲਾ ਥਾਂ ਦੇ ਦੋ, ਬਾਹਾਂ ਮੂਧਾ ਪੈ ਗਿਆ ਹੁਣ ਡਰਾਉਂ ਕੱਢਣਾ ਵੀ ਸਮਾਗਾ ਕਿ ਨੂੰ ਤਿੰਨੇ ਹੋਈ ਚੌੜਨਾ ਚੱਲ ਰਹੀ ਚਾਰੇ ਇਹਦੀ ਕਿਸਮ ਦੀ ਮੁੜਿਆ ਆਪੇ ਹਨਾ। ਲਓ ਜੀ, ਆਹ ਪਾਲੇ ਕਬੂਤਰ, ਦੋ ਕਬੂਤਰ ਇੱਧਰ, ਇੱਕ ਹੌਜ ਝੋਟਾ, ਠੀਕ ਆ। ਹੁੰਦਾ ਕੱਟਾ ਹੀ ਰਹੇਗਾ ਸਾਹਮਣੇ ਸਾਹਮਣੇ ਸਾਡਾ ਉਹ ਕੱਲ ਦਾ ਝੋਟਾ ਹੀ ਸਾਹਮਣੇ ਸਾਹਮਣੇ ਕੱਟਾ ਬਣਿਆ। ਲੋਕਾਂ ਦੇ ਕਬੂਤਰ ਬੰਦੇ ਘਟ ਗਏ। ਚਲੋ ਠੀਕ ਹੈ ਕਿ ਨਹੀਂ ਹੈ? ਇਹ ਤਾਂ ਪਤਾ ਨਹੀਂ ਭਾਈ, ਰਾਤ ਨੂੰ ਡਿੱਗਿਆ ਸੀ ਉੱਤੋਂ ਕੱਟਾ ਯਾਰ, ਤਾਂ ਇੱਥੇ ਤਾਂ ਤੋਂ ਡਿੱਗਿਆ ਸੀ ਉੱਤੇ, ਪਤਾ ਨਹੀਂ ਕੀ ਗੱਲ ਬਣ ਗਈ। ਆਹ ਦੇਖੋ ਬਈ, ਆਹ ਤਾਂ ਆਪਣੇ ਕਰਮਾਂ 'ਚ ਹੀ ਹੈ।
ਸਾਡੇ ਕਰਮ ਵਿੱਚ ਘਰੋਂ ਵਿੱਚ
ਆਹ ਤਾਂ ਕੋਈ ਵੱਡੀ ਗੱਲ ਨਹੀਂ, ਨਾਰਮਲ ਗੱਲ ਹੈ। ਤਾਂ ਆਹ ਵੱਧ ਮਾਰ ਗਈ ਮਗਰਾਂ ਵਾਲੀ।
ਇਹ ਹਾਲੇ ਤਾਂ ਨਾਰਮਲ ਹੈ, 16 17 ਮਾਰੇ ਨੇ।
ਪਰ ਹਾਂ, ਪਹਿਲਾਂ 20 20 22 22 ਮਾਰਦੇ ਰਹੇ ਹਨਾ। ਆਹ ਝੋਟਾ ਇਹ ਠੀਕ ਹੈ, ਇਹਨੇ ਇੱਕ ਦੋ ਹੀ ਮਾਰੀਆਂ। ਬੰਨ ਲਓ ਤਾਂ ਆਪਣੇ ਉਹ ਪਿੰਜਰੇ ਦਾ ਬੰਨ ਲਓ ਵੀਰੇ।
ਇਹ ਬੰਨੇ ਪਏ।
ਬੰਨੇ ਪਏ ਵੀਰੇ।
ਪ੍ਰੈਸ ਪ੍ਰੈਸ ਕੀਤਾ ਮੁੱਕਾ।
ਹਾਂ।
ਐ ਨਹੀਂ ਗੱਲ।
ਆਈ ਹੈ, ਪ੍ਰੈਸ ਕੀਤਾ ਨਾ ਇਹ। ਚਲੋ ਕੋਈ ਚੱਕਰ ਨਹੀਂ, ਚੱਲਦੇ ਆਂ ਵੀਰੇ। ਲੈ ਕੇ ਕਬੂਤਰ ਬਾਜੀ ਤੇ ਸਾਰੇ ਹੀ ਚੱਲਦੇ ਆਂ, ਬੰਦੀ ਦੇ ਕੇ ਚੱਲਿਆ ਕਰਾਂਗੇ, ਸਵਾਦ ਲਵਾਂਗੇ ਬਾਜੀਆਂ ਡੱਕੇ ਦਾ ਐਵੇਂ ਮਰੀ ਜਾਂਦੇ ਘਰੇ ਇੱਕ ਜਣਾ ਬਦਾਮ ਪਾ ਦੀ ਓਏ, ਬਾਲੀ ਓਏ, ਡਾ ਦੀ ਓਏ, ਇਹ ਗੱਲਾਂ ਹੀ ਕੀਤਾ ਮੈਂ। ਚੱਲ ਕਰੋ। ਲਓ ਜੀ, ਐਂ ਘੱਲਣਾ ਘੱਲਣੀ ਪੈਂਦੇ ਕਬੂਤਰ ਬਾਜ਼ਾਂ ਨੂੰ ਕਹਿੰਦੇ, ਠੀਕ ਹੈ। ਸੜਕ ਬਣੀ ਸੀ ਤੇ ਮੁੰਡੇ ਵਿਚਾਰੇ ਤੁਰ ਕੇ ਆਈ ਜਾਂਦੇ ਬੋਲੇ ਓਏ, ਸਿਰੇ ਸਾਹਮਣੇ ਬੜਾ ਲੱਗੂਗਾ, ਐਂ ਲੱਗਦਾ ਐਵੇਂ ਫੌਜੀ ਆਈ ਜਾਂਦੇ ਹੁੰਦੇ ਸਹੁੰ ਲਾ ਕੇ, ਚਾਅ ਚੜਦਾ ਵੇਖ ਕੇ। ਹਾਂ, ਕੋਈ ਨਾ, ਇਹਨੂੰ ਵੀ ਲਾਹ ਕੇ ਲੈ ਚਲੇ ਜਾਂਦੇ, ਇਹ ਕਿਹੜੀ ਗੱਲ ਹੈ। ਆਹ ਪਿੰਡ ਜਮਾਂ ਨਾਲ ਆ ਮਣੀਆਂ ਵਾਲੇ ਦੇ, ਤੇ ਆਪਣੇ ਚਾਰਾਂ ਚੋਂ ਦੋ ਕਬੂਤਰ ਇੱਥੇ ਆਉਣਗੇ ਹੁਣੇ, ਦੱਸ ਤੈਨੂੰ। ਮੈਨੂੰ ਪਹਿਲਾਂ ਹੀ ਪਤਾ ਲੱਗ ਜਾਂਦਾ ਹੈ, ਸਾਰੇ ਕਬੂਤਰ ਇੱਥੇ ਹੀ ਆਉਣਗੇ। ਆਹ ਪਿੰਡ ਹੀ ਹਾਰ ਜਿੱਤ ਕਰਾਉਂਦਾ ਉਹ ਪਿੰਡ ਦੀ, ਉਹ ਪਿਛਲੇ ਦੀ ਛੱਡੀ ਨਾ, ਸਾਨੂੰ ਪਤਾ ਹੈ ਜਿੱਤੇ ਸੀ ਜਦੋਂ ਅਸੀਂ। ਆਜੋ ਮੁੰਡੇ, ਚੱਲ ਗਏ ਓਏ, ਬਹਿ ਜਾਓ।
ਲਓ ਜੀ, ਆਹ ਕੁਛ ਆਪਣੇ ਤੋਂ ਜਾਣੇ ਅਣਜਾਣੇ ਵਿੱਚ ਗਲਤੀਆਂ ਹੋ ਜਾਂਦੀਆਂ, ਠੀਕ ਹੈ ਕਿ ਨਹੀਂ? ਆਹ ਰੋਡ ਬਈ ਕਬੂਤਰ ਦੇ ਪਿੰਜਰੇ ਚੋਂ ਕੱਢੇ ਆ, ਠੀਕ ਆ। ਆਹ ਪਿੰਜਰੇ ਚੋਂ ਕੱਢਿਆ ਸਾਰੇ ਰੋਡ। ਹਜੇ ਤਾਂ ਬਾਬਾ ਸੀ ਇੱਧਰ ਸੜਤੇ ਕੁਛ ਅਸੀਂ, ਇੰਨੇ ਇੰਨੇ ਹੀ ਹੋਰ ਸੀਗੇ ਜਿੰਨੇ ਆਹ ਕੱਢਤੇ ਨਾ ਰੋਡ, ਇੰਨੇ ਰੋਡ ਹੋਰ ਸੀ। ਪਤਾ ਨਹੀਂ ਕਿਵੇਂ ਕਿਵੇਂ ਪੈ ਗਿਆ, ਠੀਕ ਹੈ, ਉਹ ਨਹੀਂ ਪਤਾ ਵੀ ਕਿਵੇਂ ਰੋਡ ਪਏ ਆ। ਇਹ ਪਿੰਜਰੇ ਸਾਡੇ ਬੰਦਿਆਂ ਕੋਲੇ ਸੀਗਾ ਤੇ ਰੱਬ ਹੀ ਜਾਣੇ ਵੀ ਕੀ ਗੱਲ ਬਣੀ ਹੈ ਕੀ ਨਹੀਂ, ਠੀਕ ਹੈ। ਤੇ ਚਲੋ ਕੋਈ ਨਾ, ਬਚਤ ਰਹੇਗੀ ਯਾਰ, ਕਬੂਤਰਾਂ ਨੇ ਚੁੱਕੇ ਚਾ ਕੇ ਨਹੀਂ। ਮੁੜ ਕੇ ਕਈ ਵਾਰੀ ਆਪਾਂ ਕਹਿ ਦਿੰਦੇ ਹਾਂ ਹਨਾ ਵੀ ਬਹਿ ਕਿਵੇਂ ਗਾ, ਸਾਡਾ ਤਾਂ ਚੰਗਾ ਭਲਾ ਸੀ, ਬਾਹਲਾ ਤਕੜਾ ਸਾਂਭਿਆ ਸੀ, ਇਹ ਉਹ ਕੰਮ ਹਨਾ। ਐ ਆਹ ਕੰਮਾਂ ਕਰਕੇ ਅਣਗਹਿਲੀਆਂ ਹੋ ਜਾਂਦੀਆਂ। ਕਈ ਵਾਰੀ ਪਿੰਜਰਾ ਥੱਲੇ ਰੱਖ ਲੈਂਦੇ, ਮਿੱਟੀ ਚੁੱਕ ਜਾਂਦਾ ਕਬੂਤਰ ਯਾਰ, ਸੌ ਕੁਛ ਬਣ ਜਾਂਦਾ ਹਨਾ। ਚਲੋ ਕੋਈ ਗੱਲ ਨਹੀਂ, ਬਾਕੀ ਪਹੁੰਚ ਗਏ ਆ। ਕਬੂਤਰ ਹੋ ਜਾਣਗੇ ਤੇ ਘੱਟੋ ਘੱਟ 70 60 70 ਕਬੂਤਰ ਆਰਾਮ ਨਾਲ ਹੋ ਹੀ ਜਾਣਗੇ ਇੱਥੇ, ਠੀਕ ਹੈ ਕਿ ਨਹੀਂ? ਆਪਣੇ ਚਾਰ ਆ ਰਹੇ, ਦੋ ਆ ਸੀਗੀਆਂ, ਇੱਕ ਹੋ ਬੈਠਾ, ਇੱਕ ਇਹਦੇ 'ਚ ਬੈਠੀ ਆ ਕਬੂਤਰੀ। ਲੈ ਪਰ ਨਹੀਂ 30 ਵਾ।
ਤੇ 10 ਕਦੋਂ ਭਰਿਆ ਤੂੰ ਆ?
ਕੋਈ ਨਹੀਂ।
ਇਹ ਤਾਂ ਸ਼ੌਂਕ ਨੂੰ ਭਰਿਆ ਸੀ।
ਸ਼ਗਨ ਕੀਤਾ ਸੀਗਾ ਤਾਂ।
ਇਹ ਸ਼ੌਂਕ ਨੂੰ ਭਰਿਆ ਸੀ।
ਅਸੀਂ ਸ਼ੌਂਕ ਨੂੰ ਕਰਾਈ ਸਕੰਡੀਆ। ਘਰੇ ਕਿੰਨਾ ਦੀ ਛੱਡੀ ਸੀ ਇਹਨੂੰ?
ਘਰੇ ਉੱਡੀ ਹੈ ਜੀ ਇਹ 35 ਤੇ।
ਬਸ ਪਹਿਲਾਂ ਵੀ ਪੰਜ ਤਾਂ ਇਹਨੂੰ ਬਸ ਹੁਣੇ ਦਿੱਤਾ, 25 ਦੇਵਾਂਗੇ ਦੁਬਾਰਾ।
ਆ ਹੁਣ ਕਿੰਨਾ ਦੇਣਾ?
30 ਹੈ।
ਹਾਂ, 55 ਜਮਾਂ ਸਹੀ। ਹਾਂ,
ਲੈ ਖੰਡ ਲੈ ਵੀਰੇ, ਯਾਦ ਰੱਖੀ, 30 ਹੋ ਗਿਆ, 30 ਹੋਰ ਕਰ।
30 ਹੋ ਗਿਆ। 30 30 ਦੇਣਾ ਪਹਿਲਾਂ ਸਾਰਿਆਂ ਨੂੰ, ਬਗਲਾਂ ਵਾਲੀ ਕੱਢ ਲੈ।
ਸਾਰਿਆਂ ਨੂੰ 30 ਦੇਣਾ ਪਹਿਲਾਂ। ਜੋੜਾਂ ਜੀ ਆਪਣਾ ਉਸਤਾਦ ਆਹ ਕੋ ਝੋਟਾ ਨੇੜੇ ਕਰੋ ਜੀ, ਕਟਾ ਬਣਿਆ ਪਿਆ।
ਛੋਟਾ ਨੇੜੇ ਮਤਲਬ ਪਾਣੀ ਘਟੂ ਆਪਣੇ ਕੋਲ।
ਹੈਂ, ਪਾਣੀ ਪੂਣੀ ਨਹੀਂ ਘਟਦਾ। ਆਹ ਤਾਂ ਬੇਇੱਜ਼ਤੀ ਵਾਲੀ ਗੱਲ ਹੋਈ, ਪਾਣੀ ਘਟ ਗਿਆ।
ਦਿਖਾਈ ਕਿ ਆ ਨਹੀਂ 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 ਘਟਦਾ, ਉਹੀ ਲੱਗਦਾ ਬੋਤਲ 'ਚ ਹੀ।
ਨਹੀਂ ਘਟਦਾ, ਨਹੀਂ ਘਟਦਾ।
ਹਜੇ ਆਪਾਂ ਇੱਕ ਇੱਕ ਨਹੀਂ ਦਿੱਤਾ 30 ml।
ਲੈ ਖੰਡ। ਕੋਈ ਨਾ, ਕੋਈ ਨਾ, ਆ ਗਏ, ਆ ਗਏ ਵੀਰੇ, ਆ ਗਏ, ਆ ਗਏ, ਆ ਗਏ।
ਭਾਵੇਂ 150 ਬੰਦਾ ਖੜਾ ਹੈਗਾ।
ਬਸ ਤੂੰ 30 30 ਵਾਲਾ ਸਾਲ ਪੂਰਾ ਰੱਖ ਆਪਣਾ। ਲੈ ਜੀ ਉਸਤਾਦ ਜੀ ਕਬੂਤਰ
ਬਾਣਾ ਲਿਆਓ ਜੀ, 30 30 ਵਾਲਾ ਸਾਲ ਪੂਰਾ ਕਰਕੇ ਕੱਢ ਲਿਆ।
ਬਾਣ ਵਾਲੇ ਵੀ ਅਸੀਂ ਪਹਿਲਾਂ ਉਹਦਾ ਮਾਰਿਆ ਸੀਗਾ ਮੈਂ ਦੂਜੇ ਨੰਬਰ ਤੇ ਮਾਰਿਆ ਬਾਣ ਵਾਲੇ।
ਪਿੰਜਰਾ ਨੇੜੇ ਕਰ ਲੈ ਵੀਰੇ, ਇੱਥੇ ਸੌਖਾ ਪਾਲਾਂਗੇ, ਇੱਥੇ ਰੱਖ ਪਿੰਜਰਾ ਵੀਰੇ।
ਇੱਥੇ ਰੱਖ, ਇੱਥੇ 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 ਰੱਖ, ਨੇੜੇ ਪਾ ਕੇ ਨੇੜੇ ਹੀ ਛੱਡ ਦਾਂਗੇ। ਹੂੰ ਬੋਕ ਜੀ
ਲੈ
ਸਾਲਾ ਬਾਈ ਦਾ ਕਹਿਣਾ।
ਹਵਾ ਨੂੰ ਦੇ ਕੇ ਨਾ ਹੋਲਾ ਲਾ ਦੀ ਕਬੂਤਰੀ ਦਾ, ਢੱਕ ਜੇ ਨਾ ਖੰਡ ਕਬੂਤਰੀ ਖੁੱਲੀ ਕਰ ਤਾਂ ਤੋਂ ਹਵਾ ਪੈਣ ਦੇ। ਪਾਣੀ ਬਾਹਰ ਠੰਡਾ ਤਾਂ ਨਹੀਂ ਆਪਣਾ
ਚੱਕ 30 30 ਦੇਤਾ ਸਾਰਿਆਂ ਨੂੰ ਕਿਹੜਾ ਲੈ ਕੇ ਜਾਣਾ।
ਪੈਰ ਤੋਂ ਪਾਣੀ ਤਾਂ ਹੁਣ ਥੋੜਾ ਥੋੜਾ ਹੀ ਹੁੰਦੇ ਆ। ਕਬੂਤਰ ਬਾਹਰ ਲਿਆ
ਪਾਣੀ ਹੈ।
ਲੱਗੀ
ਲਿਆ ਤੂੰ ਬਣਾ ਸੁਣਾ ਯਾਰ।
ਆਪਣਾ ਆ ਲੈ ਨਾਲ ਕੱਢ ਲੈ, ਕੱਢ ਲੈ, ਕੱਢ ਲੈ।
ਬਗਲਾਂ ਵਾਲੀ ਕੱਢ, ਬਗਲਾਂ ਵਾਲੀ ਕਬੂਤਰੀ ਕੱਢ। ਕੀ ਨਾਂ ਤੇ ਇਹ? ਤੇਰੇ ਨਾਂ ਤੇ ਹੀ ਆ। ਤੂੰ ਭੈਣ ਖੁੱਲਾ ਛੱਡਤਾ ਸੀਗਾ।
ਇਹ ਤਾਂ ਗੱਲ ਮੰਨਦਾ ਤੂੰ। ਨਹੀਂ, ਐਂਟਰ ਨਹੀਂ ਹੋਣਾ।
ਉਹ ਰਲਦਾ ਓਏ, ਓਏ ਓਏ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ। ਓਏ, ਉਹ ਰਲਦਾ ਹੀ ਨਹੀਂ, ਉਹ ਰਲਦਾ ਹੀ ਨਹੀਂ ਰੰਗਲਾ ਯਾਰ।
ਬਾਈ ਬਣ ਕੇ ਓਲੇ ਦੇ ਜਾਓ ਦਵਾ ਦਵਾ ਯਾਰ। ਹਾਂ, ਇਤਰਾਜ਼ ਨਾ ਕਰੀਂ ਮਣੀ, ਠੀਕ ਹੈ ਯਾਰ, ਜੇ ਸਾਨੂੰ ਨਾ ਮਿਲਿਆ।
ਕਿੰਨੇ ਖੜੇ ਲੱਗੇ ਨੇ ਕੇ ਲੱਗ ਗਏ ਵੀਰੇ? ਇਧਰੋਂ ਵੀਡੀਓ ਬਣਾ ਦੇ, ਉੱਲੇ ਮਾਰਦਿਆਂ ਦੀ। ਇਕੱਠ ਹੀ ਬੜਾ ਹੈ, ਕਰਾਊਡ ਹੀ ਬੜਾ ਹੋ ਗਿਆ ਓਏ। Wow, so elegant, so beautiful. ਆ ਗੋਲੇ ਤੇ ਨਿਗਾਹ ਰੱਖ ਓਏ। ਉਹ ਤੇਰੀ ਭੈਣ ਨੂੰ ਆਹੀ ਕਰਤਾ ਓਏ। ਬੱਚਾ ਹੈ ਨਾ? ਬੱਚਾ ਹੈ, ਬੱਚਾ, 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 ਬੱਚਾ। ਪਤਾ ਨਹੀਂ ਕਿਹੜਾ ਹੈ। ਬੱਚਾ, ਬੱਚਾ, ਬੱਚਾ ਓਏ। ਬੱਚਾ ਸੀ, ਨਿਕਲ ਗਿਆ। ਉਡੀਕੀ ਜਾਂਦਾ ਕੋਈ ਕਬੂਤਰ ਨਹੀਂ ਦੇਗਾ ਵਿਚਾਰੇ ਨੇ ਛੱਡਣ ਨੂੰ ਨਾ। ਕੱਲਾ ਹੀ ਛੱਡਦਾ, ਐਡਾ ਕੀ ਹੈ? ਹੈਂ? ਹੈਂ? ਕੀ ਹੋ ਗਿਆ? ਨਹੀਂ, ਇੰਨੇ ਕੁ ਤੋਂ ਉੱਚੇ ਉੱਡਦੇ ਹੀ ਹੁੰਦੇ ਕਬੂਤਰ ਨਾਰਮਲੀ। ਇਹਦੇ ਲਈ ਕਬੂਤਰੀ ਤਾਂ ਮੈਂ ਉੱਡਦੀ ਵੇਖੀ ਯਾਰ, ਕਾਲੀ ਦੀਂਦੀ ਯਾਰ, ਕਾਲੀਆਂ ਝਾਲਰਾਂ।
ਆਪਣੇ ਵਾਲੀ ਕਬੂਤਰੀ ਜੇ ਚੜ੍ਹਨ ਤੇ ਆ ਗਈ ਨਾ।
ਦੇਖ ਲਈ ਭਰਾਵਾ, ਫਿਰਦੀ ਉਹ ਜਾਂਦੀ, ਸਿਰ ਤੇ ਹੀ ਫਿਰਦੀ ਹੈ।
ਉਵੇਂ ਨਹੀਂ।
ਅੱਛਾ।
ਉੱਚੀ ਦੇਖੀ ਚੜ੍ਹਦੀ ਤੂੰ।
ਦੋ ਕਰੂ ਮੈਂਬਰ ਚੱਲੇ ਘਰੇ ਤੇ ਤਿੰਨ ਯੰਗਸਟਰ ਰਹਿ ਗਏ ਇੱਥੇ, ਠੀਕ ਹੈ। ਜਿਹੜੀ ਸਹੀ ਗੱਲ ਹੈ ਵੀਰੇ, ਚਾਰ ਕਬੂਤਰ ਛੱਡੇ ਆ, ਚਾਰਾਂ ਚੋਂ ਤਿੰਨ ਕਬੂਤਰ ਕਲੀਅਰ ਫਿਰਦੇ ਆ, ਗਾਜਾ ਲੰਬੀ, ਸ਼ੁਭਦੀਪ ਪਿਉਰੀ ਤੇ ਗੋਰਾ ਗੁਰੂਸਰ। ਤੇ ਜਿਹੜੀ ਨਵੀਂ ਮਨ ਹੈ, ਉਹ ਡਾਊਟ ਚ ਹੈ ਇਹਨੂੰ, ਸਾਨੂੰ ਤਾਂ ਕਲੀਅਰ ਹੀ ਹੈ, ਠੀਕ ਹੈ ਕਿ ਨਹੀਂ? ਸਹੀ ਹੈ ਮੁੰਡੋ, ਰੰਗ ਤੁਹਾਡੇ ਨਿਗਾਹ 'ਚ ਸਾਰੇ?
ਇਹ ਆਪ ਹੀ ਡਾਊਟ ਚ।
ਬਸ ਬੰਦੇ ਬੁੰਦੇ ਇੱਥੇ ਸੱਦ ਲਓ, ਉਹਦੇ ਨੂੰ ਬੰਦਾ ਲੋਕ ਘੁਸ ਗਿਆ ਏ, ਬੰਦੇ ਲੋਕ ਕੋ ਫੋਨ ਕਰਦੇ, ਸਮਝ ਗਏ? ਅਸੀਂ ਮੁੜਦੇ ਘਰੇ ਬਈ। ਉਹ ਕਿਉਂ ਇਹ ਬਗਾਨਾ ਤਾਂ ਇਹ ਦੇਂਦਾ ਹੁੰਦਾ ਸੁਖਵੰਦਰ, ਦੇਊ ਤੈਨੂੰ ਗਾਲਾਂ। ਤੇ ਚਲੋ ਆਪਾਂ ਘਰੇ ਚੱਲਦੇ ਆਂ ਆਪਾਂ।
ਘਰੇ ਉੱਤੋਂ ਦੀ ਮਾਰ ਕੇ ਆਣੀ ਨਿਗਾਹ।
ਮਾਰ ਚੱਲਦੇ ਆ। ਹੈਂ?
ਬਾਜੀ ਤੇ ਫਿਰ ਮੈਂ ਹੀ ਜਾਣਾ।
ਆਇਓ, ਵੇਖ ਕੇ ਚੱਲਦੇ ਆ।
ਤੇ ਚਲੋ ਬਾਬਿਓ, ਬਸ ਦੇਖ ਕੇ ਨਿਗਾਹ ਮਾਰ ਕੇ ਚੱਲਦੇ ਘਰੇ। ਮੈਂ ਤੇ ਨਵੀ ਦੋਵੇਂ ਘਰੇ ਆਵਾਂਗੇ। ਤੇ ਇੱਕ ਤਾਂ ਗੇੜਿਆਂ ਵਾਲੀ ਕਬੂਤਰੀ ਜਿਹੜੀ ਕੱਲ੍ਹ ਛੱਡੀ ਸੀ ਨਾ, ਜਿਹੜੀ ਕੱਲ੍ਹ ਨੂੰ ਬਾਈ ਛੱਡਣੀ, ਇੱਕ ਉਹਨੂੰ ਬਦਾਮ ਪਾਉਣੇ ਆ ਤੇ ਬਾਕੀ ਆਪਣੇ ਵਾਰੇ ਵਾਲੇ ਕਬੂਤਰਾਂ ਨੂੰ ਬਦਾਮ ਪਾਉਣੇ ਆਪਾਂ, ਠੀਕ ਆ। ਹਾਂਜੀ, ਪਹੁੰਚ ਗਏ ਘਰੇ ਤੇ ਜਲਦੀ ਜਲਦੀ ਭਾਈ ਬਸ ਉਹੀ ਕਰਨੇ ਆ, ਬਦਾਮ ਹੀ ਪਾਉਣੇ ਆ ਕਬੂਤਰਾਂ ਨੂੰ। 9 ਵੱਜ ਕੇ 11 ਮਿੰਟਾਂ ਤੇ ਘਰੇ ਆ ਗਏ ਵੀਰੇ। ਬਲਬ ਬੁਲਬ ਕੋਈ ਨਾ ਬਾਅਦ ਚ ਹੀ ਬੰਦ ਕਰਾਂਗੇ, ਪਹਿਲਾਂ ਕੂਲਰ ਛੱਡ ਕੇ ਤੇ ਡੇ ਹੀ ਪਏ ਕਰਾਂ ਉਹ ਕਰ ਦਗੇ ਆਪਾਂ। ਭੈਣ ਗਰਮੀ ਬੜੀ ਹੋ ਗਈ ਓਏ। ਫੋਨ ਤਾਂ ਲੈ, ਗਰਮੀ ਬਹੁਤ ਹੋ ਗਈ ਯਾਰ, ਹਨਾ? ਤਪਾੜ ਵੱਜਿਆ ਪਿਆ ਅੱਜ ਪੂਰਾ। ਚੰਗਾ ਹੈ ਕਬੂਤਰ ਰੈਲੇ ਕਰਕੇ ਛੱਡੇ ਆਪਾਂ ਸੁੱਖ ਨਾਲ, ਆਪਾਂ ਕਰੇ ਘੱਟ ਤੇ ਨਾ ਹੋਣ ਕਿਤੇ। ਚਲੋ ਯਾਰ ਬਾਬੇ, ਬਦਾਮ ਬਦੂਮ ਪਾ ਲਈਏ ਕਰਾਂ, ਲੇਟ ਹੋ ਜਾਂਦੇ ਆ। ਬਾਅਦ ਚ ਫਿਰ ਉਹ ਕਰਾਂਗੇ ਤੁਹਾਡੇ ਨਾਲ ਸ਼ੇਅਰ।
ਬਦਾਮ ਵਾਲੇ ਕਬੂਤਰ ਨੂੰ ਬਦਾਮ ਪਾਤੇ ਬਈ, ਕਣਕ ਪਾਤੀ, ਉੱਡਣ ਵਾਲੇ ਖੁੱਡਾਂ 'ਚ ਕਣਕ ਰੱਖਤੀ, ਵੱਡੇ ਰਹਿ ਗਏ ਉਹਨਾਂ ਨੂੰ ਦਾਣਾ ਪਾਣੀ ਆ ਕੇ ਕਰਦੇ ਆ। ਕਿਹੜਾ ਘਰੇ ਜਾ ਆਈਏ, ਰੋਟੀ ਰਾਟੀ ਖਾ ਆਈਏ, ਫ੍ਰੀ ਹੋ ਜਾਈਏ ਜਮਾਂ। ਤੇ ਬਸ ਉਦੋਂ ਫਿਰ ਬਾਈ ਤੇ ਚੱਲਣਾ ਦਾਣਾ ਪਾਣੀ ਪਾ ਕੇ, ਇੰਨਾ ਹੀ ਕੰਮ ਹੈ। ਬਾਕੀ ਲੱਗਣ ਲੱਗ ਗਿਆ ਆਪਣੇ ਕਬੂਤਰਾਂ ਤੇ ਤਾਂ ਸਵੇਰੇ ਤੋਂ ਟਾਈਮ। ਆਪਣੇ ਮੈਂ ਦੱਸਿਆ ਸੀ, ਆਪਣੇ ਉਹਨਾਂ ਨੂੰ ਤੜਕੇ ਦੱਸਿਆ ਮੈਂ ਕਿਹਾ ਦੋ ਤਾਂ ਆਪਣੇ ਸਮਾਗਾਂ ਹੀ ਖੜਨਗੇ ਆ ਕੇ। ਇੱਕ ਕਾਲੀ ਚੀਨੀ ਬਗਲਾਂ ਵਾਲੀ ਖੜ ਗਈ, ਇੱਕ ਕਾਲੀ ਚੀਨੀ ਢਿੱਡ ਵਾਲੀ ਖੜ ਗਈ, ਹਨਾ। ਟੂਸੇ ਟੋਰੇ ਵਾਲੇ ਦਾ ਤੁਹਾਨੂੰ ਦੱਸਿਆ ਸੀ ਮੈਂ ਕਿ ਇਹ ਖੜ ਸਕਦਾ ਹੈ, ਪਰ ਉਹ ਮਾੜੀ ਕਿਸਮਤ ਆ ਕੋਈ, ਉਹ ਵੀ ਭੱਜ ਜੂਗਾ ਜਾਂ ਬਹਿ ਜੂਗਾ। ਤੇ ਜਿੱਦ ਅੱਜ ਵੀ ਨਹੀਂ, ਹਨਾ। ਲਗਭਗ ਦੋ ਕਬੂਤਰ ਤਾਂ ਭੱਜ ਕੇ ਹਰਨਗੇ ਆਪਣੇ, ਇੱਕ ਲਗਭਗ ਮੈਨੂੰ ਐਂ ਯਕੀਨ ਆ ਵੀ ਬਹਿ ਕੇ ਹਰ ਜੂ, ਜਾਂ ਬਾਹਲੀ ਨਿਹਾਇਤੀ ਮਾੜੀ ਕਿਸਮਤ ਹੋਈ ਤਾਂ ਉਹ ਵੀ ਤੁਰ ਜੂਗਾ। ਵੈਸੇ ਤੁਰਨ ਵਾਲਾ ਕਬੂਤਰ ਹੈ ਨਹੀਂਗਾ ਉਹ, ਹਨਾ। ਚਲੋ ਕੋਈ ਨਾ, ਦੇਖਦੇ ਆ ਤਾਂ ਬਾਈ ਵਾਲੇ ਪਿੰਡ। ਓਏ ਕਰਦਾ, ਓਏ ਕਰਦਾ ਜੱਬੜਾ। ਦੇਖਦੇ ਆ ਬਾਈ ਵਾਲੇ ਪਿੰਡ ਚੱਲ ਕੇ ਕੀ ਬਣਦਾ, ਤੇ ਪਹਿਲਾਂ ਰੋਟੀ ਪਾਣੀ ਖਾ ਲਈਏ ਫਿਰ ਆਪਾਂ। ਕਰਾਂ ਖੇਤ ਚਾਹ ਫੜਾਈ ਜੀ, ਫਿਰ ਚੱਲਣ ਦੀ ਤਿਆਰੀ ਕਰਦੇ ਆ। ਚੱਲ ਯਾਰ, ਗੋਸ਼ੀ ਨੂੰ ਵੀ ਲੈ ਚੱਲਾਂਗੇ ਫਿਰ ਆਪਾਂ, ਤਿੰਨ ਤਿੰਨ ਛੇ ਜਣੇ ਹੋ ਜਾਏਗਾ ਨਾ, ਤੇ ਤਿੰਨ ਤਿੰਨ ਜਣੇ ਬੈਠੇ ਚੱਲਾਂਗੇ ਮੋਟਰਸਾਈਕਲ ਤੇ, ਹੋਰ ਤਾਂ ਕੀ ਹੈ। ਤਿੰਨ ਤਿੰਨ ਜਣੇ ਮੋਟਰਸਾਈਕਲ ਤੇ ਹੋ ਜਾਂਗੇ, ਪਿਉਰੀ ਵਾਲਾ ਉੱਥੇ ਉਤਰ ਜੂ ਹਨਾ ਉਹ, ਫਿਰ ਗਾਂਹ ਤੋਂ ਆਪਾਂ ਦੋ ਤਿੰਨ ਹੋ ਜਾਂਗੇ, ਗਾਂਹ ਤੋਂ ਘਟ ਜਾਂਗੇ ਆਪਾਂ, ਸਹੀ ਹੈ ਕਿ ਨਹੀਂ?
ਉਹਨੇ ਨਹੀਂ ਆਉਣਾ।
ਚਲੋ ਫਿਰ ਖੇਤ ਚਾਹ ਫੜਾਈ।
ਕਿਹੜੀ ਰਿਕਾਰਡਿੰਗ ਸੀ?
ਹਾਂਜੀ, ਟਾਈਮ ਵਾਲੇ 50 ਮਿੰਟਾਂ ਦੀ ਸੀਗੀ, 50 ਸੈਕਿੰਡਾਂ ਦੀ, 50 ਸੈਕਿੰਡਾਂ ਦੀ ਰਿਕਾਰਡਿੰਗ ਤਾਂ ਹਾਂਜੀ ਸੀਗੀ ਭਾਈ, ਟਾਈਮ ਵਾਲੀ 50 ਸੈਕਿੰਡਾਂ
ਕਰ ਦਿੰਨੇ। ਆਹ ਕਬੂਤਰ ਵੀ ਬਈ ਸ਼ਾਮਲ ਹੈ ਸਾਡੇ ਕੋਲੇ।
ਹਾਂ ਜੀ।
ਦੀ ਸੁਣਾਈ।
ਆ ਕਰਿਓ ਬਈ ਗੌਰ, ਆ 4-5 ਮਿੰਟ ਵੇਖਣ ਨੂੰ ਹੈ। 11:20 ਤੋਂ 12:20 ਤੱਕ ਆ ਕਬੂਤਰਾਂ ਦੇ ਟਾਈਮ ਹੈ। ਡਾਕਟਰ ਬੁੜੀ, ਜਸ਼ਨ ਲੱਕੜ ਵਾਲਾ, ਰਾਜਵਿੰਦਰ ਲੱਕੜ ਵਾਲਾ, ਜਸਪ੍ਰੀਤ ਸੁਖਣਾ, ਜੱਗੂ ਸਾਹਿਬ ਚੰਦ, ਗਾਜਾ ਲੰਬੀ, ਸ਼ੁਭਦੀਪ ਪਿਉਰੀ, ਨਵੀ ਮਾਨਾ, ਪਵਨਾ ਔਲਖ।
11 20 ਤੋਂ 12 20 ਤੱਕ। ਅੱਛਾ ਠੀਕ ਹੈ। ਬਸ ਆਪਣੇ ਤਿੰਨੇ ਆ ਗਏ, ਇੱਕ ਹੀ ਸ਼ਾਮ ਵਾਲਾ ਗੋਰਾ ਗੁਰਸਲ, ਤਿੰਨਾਂ ਦੇ ਟਾਈਮ ਆ, ਦੂਜਿਆਂ ਦੇ ਘੰਟੇ ਦਾ ਟਾਈਮ ਦਿੱਤਾ ਅੱਜ, ਸਹੀ ਹੈ, 11 20 ਤੋਂ 12 20 ਤੱਕ। ਇਹ ਕੰਮ ਚੰਗਾ ਕੀਤਾ ਇਹਨੇ। ਚੱਲ ਆਪਾਂ ਚੱਲ ਗਏ ਯਾਰ। ਬੈਠਕ ਵਾਲੇ ਕਬੂਤਰਾਂ ਨੂੰ ਵੀ ਦਾਣੇ ਰੱਖ ਦਈਏ ਭਾਈ, ਜਾਨਵਰ ਆਪਣੇ ਤਿੰਨ ਟਾਈਮ 'ਚ ਹੈ, ਕਹਿਣ ਦਾ ਭਾਵ ਹੈ ਸਿਰਫ ਇੱਕ ਟੂਸੇ ਟੌਰੀ ਵਾਲਾ ਹੀ ਕਹਿੰਦੇ ਸ਼ਾਮਲ ਹੈ, ਉਹ ਵੀ ਉੱਚਾ ਉੱਚਾ ਗਿਆ, ਮੈਨੂੰ ਲੱਗਦਾ ਉਹ ਵੀ ਨਹੀਂ ਦਿਸਿਆ ਹੋਣਾ ਉਹਨਾਂ ਨੂੰ, ਠੀਕ ਹੈ। ਤੇ ਬੈਠਕ ਵਾਲੇ ਨੂੰ ਵੀ ਦਾਣੇ ਰੱਖਦੇ ਬਈ ਹਨਾ, ਤੇ ਉੱਡਣ ਵਾਲੇ ਕਬੂਤਰ ਛੱਡ ਦੇ ਖੁੱਡੇ 'ਚ ਆਪਾਂ ਸਾਰੇ, ਤੇ ਫਿਰ ਬਾਜੀ ਵਾਲੇ ਪਿੰਡ ਚੱਲਦੇ ਆਂ ਤੇ ਚੱਲ ਕੇ ਦੇਖਦੇ ਆ ਕੀ ਬਣਦਾ ਹਨਾ ਯਾਰ। ਹੁਣ ਨਾ ਮੈਂ ਵੀਡੀਓ ਜੀ ਨਹੀਂ ਬਣਾਉਂਦਾ ਜ਼ਿਆਦਾ ਬਈ, ਉਹ ਮੈਂ ਕਰਾਂ ਕਬੂਤਰ ਕੋਲ ਤੇ ਛੱਡ ਕੇ ਇਹਦੇ ਕਰਾਂ ਪਹੁੰਚਣ ਦੀ ਕਰ ਗਿਆ ਯਾਰ ਹਨਾ। ਕਈ ਵਾਰੀ ਸ਼ਾਮਲ ਸ਼ੂਮਲ ਹੀ ਹੋ ਜਾਂਦਾ ਜਾਨਵਰ, ਹੋਰ ਤਾਂ ਕੀ ਹੈ ਯਾਰ, ਇੱਥੇ ਘਰੇ ਜਾਵਣ ਦਾ ਤਾਂ ਕੀ ਫਾਇਦਾ। ਹਾਂਜੀ, ਚੱਲਦੇ ਆਂ ਜੀ ਬਾਜੀ ਵਾਲੇ ਪਿੰਡ। ਆਪਣੇ ਤਿੰਨ ਕਬੂਤਰ ਦਾ ਕੱਟਣ ਦਾ ਟਾਈਮ ਹੋ ਚੱਲਿਆ ਜਾਵਾਂ, 8 ਮਿੰਟ ਰਹਿ ਗਏ। ਸ਼ਾਮਲ ਇੱਕ ਵੀ ਨਹੀਂ ਹੋਇਆ, ਇੱਕ ਸਮਾਗਾ ਖੜੀ ਹੈ, ਦੋ ਪਤਾ ਨਹੀਂ ਕਿੱਥੇ ਹੈ, ਇੱਕ ਹਜੇ ਪਿੰਡ ਖੜਾ ਮਣੀਆਂ ਵਾਲੇ। ਮੈਨੂੰ ਪਤਾ ਸੀ ਇੰਜ ਹੀ ਹੋਣੀ ਆਪਣੇ ਨਾਲ ਹਨਾ। ਚਲੋ ਕੋਈ ਨਾ, ਛਤਰੀ ਲੈ ਚੱਲਾਂਗੇ ਫਿਰ, ਜਿਹੜੀ ਇੱਕ ਨਾਲ ਦੇ ਪਿੰਡ ਖੜੀ ਉਹ ਤਾਂ ਬਾਲ ਆਵਾਂਗੇ ਵਿਚਾਰੀ। ਨਾਲੇ ਅੱਜ ਵਾਲੇ ਕਬੂਤਰ ਵੀ ਖਰਾਬ ਸੀ, ਦੱਸਿਆ ਵਿੱਚ ਸਮਾਗਾ ਵੇਖ ਵੀ ਕਢਾਏ ਕਬੂਤਰ ਮੇਰੇ ਸਾਹਮਣੇ ਵੀ ਕੱਲ ਇੱਥੇ ਵੀ। ਚਲੋ ਕਬੂਤਰ ਤਾਂ ਨਹੀਂ ਯਾਰ ਗਵਾਚਣ ਦਿੰਦੇ, ਕਬੂਤਰ ਤਾਂ ਲਿਆਵਾਂਗੇ ਆਪਾਂ ਆਪਦੇ। ਕੋਈ ਨਾ, ਜਿੰਨਾ ਮਰਜ਼ੀ ਉੱਡੇ ਜਾਣ, ਠੀਕ ਹੈ ਕਿ ਨਹੀਂ ਯਾਰ? ਉਹਨੂੰ ਫੋਨ ਲਾਣਾ ਯਾਰ ਬਾਈ ਯਾਰ, ਗੋਸ਼ੇ ਨੂੰ ਯਾਰ, ਬਾਹਲਾ ਲੇਟ ਕਰਾਤਾ ਯਾਰ। ਨਹੀਂ, ਉਹਨੂੰ ਕਹ ਫਿਰ ਜਾਣੇ ਆ ਅਸੀਂ ਯਾਰ, ਹੋਰ ਕੀ ਹੈ ਯਾਰ। ਹਾਂਜੀ, ਪਹੁੰਚ ਗਏ ਜੀ। ਹਾਂ, ਗਲੀ ਗਲੀ ਘਰ ਹੈ ਵੀਰੇ। ਹਾਂ, ਅਗਲੀ ਗਲੀ ਉਹ ਸਾਹਮਣੇ, ਕਹਿੰਦੇ ਘਰੇ ਹੀ ਵਾੜਤਾ ਜੀ। ਮੋੜੋ ਜੀ, ਮੋੜੋ ਜੀ, ਮੋੜੋ ਜੀ, ਮੋੜੋ ਜੀ, ਮੋੜੋ ਜੀ, ਮੋੜੋ ਜੀ, ਮੋੜੋ ਜੀ। ਪਹੁੰਚ ਗਏ ਜੀ। ਤਿੰਨ ਕੱਟੇ ਗਏ ਜੀ ਆਪਣੇ, ਉਹਦੇ ਵਾਂਗੂ ਮੂਲੀ ਵਾਂਗੂ ਮਾਰੇ ਪੱਟ ਕੇ ਅਗਲਿਆਂ ਨੇ ਵੀਰੇ ਤਿੰਨ, ਇੱਕ ਹੀ ਰਹਿ ਗਿਆ ਬਸ। ਉਹ ਵੀ ਡਿੱਗ ਪਊ ਥੋੜਾ ਚਿਰ ਹੀ ਆ ਵਿਚਾਰੇ ਦਾ, ਬਾਹਲਾ ਚਿਰ ਉਹ ਤੇ ਵੀ ਯਕੀਨ ਜਿਹਾ ਹੈ ਨਹੀਂ ਸਾਨੂੰ।
ਸ਼ਾਮਲ ਹੋਏ ਸੀ ਬਈ।
ਹਾਂਜੀ,
ਆਹ ਜਿਹੜੇ ਕਬੂਤਰਾਂ ਦੇ ਟਾਈਮ ਸੀ ਬਈ, ਟਾਈਮ ਪੂਰਾ ਹੋ ਗਿਆ। ਡਾਕਟਰ ਗੁੜੀ, ਜਸ਼ਨ ਲੱਕੜ ਵਾਲਾ, ਰਾਜਵਿੰਦਰ ਲੱਕੜ ਵਾਲਾ, ਜਸਪ੍ਰੀਤ ਸੁਖਣਾ, ਗਾਜਾ ਲੰਬੀ, ਸ਼ੁਭਦੀਪ ਪਿਉਰੀ, ਨਵੀ ਮਾਨਾ, ਮਨੀਸ਼ ਗਿਲਜੇ ਵਾਲਾ, ਵਿੱਕੀ ਸੋਥਾ, ਗੁਰਸ਼ਰਨ ਘੱਗਾ, ਮਨੂ ਘੱਗਾ, ਰਾਜਵੀਰ ਔਲਖ, ਜੈਲੀ ਕਾਨਿਆਂ ਵਾਲੀ, ਅਮਰਜੀਤ ਗਿੱਦੜਬਾਹਾ।
ਸਹੀ ਚੱਲਦੇ। ਆਏ ਹਾਏ, ਆਹਾ, ਇੱਕ ਮਿੰਟ ਚੱਲੀ ਨਾ ਰਹਿੰਦੇ।
ਆਹ ਕਬੂਤਰ ਕੱਟੇ ਗਏ ਬਾਈ।
ਚੱਕੋ ਜੀ।
ਆਏ ਹਾਏ, ਤਿੰਨੇ ਆਏ ਕੱਟਿਆ ਓਏ, ਲਾਈਨ ਵਾਰ ਨਾ ਆਏ, ਲਾਈਨ ਵਾਰ ਆਏ ਹੈਂ।
ਆਪਾਂ ਲਿਖਾਏ ਵੀ ਇਕੱਠੇ ਸੀ ਐ ਐ। ਗਾਜਾ ਲੰਬੀ।
ਉਹਦੇ ਨੂੰ ਕੀ ਕਹਿੰਦੇ ਨੇ, ਮੱਕੀ ਵਾਂਗੂ ਨਾ, ਮੱਕੀ ਵਾਂਗੂ ਉਡਾ ਦੇ ਯਾਰ।
ਹਾਂ, ਵੜਤੇ।
ਕੋਈ ਗੱਲ ਨਹੀਂ, ਬਸ ਨਿਗਾਹ ਰੱਖੀ ਝੋੜ ਗਾਂਜਾ ਤਾਂ ਆਪ ਹੀ ਆਪਦਾ ਨਾਮ ਬਦਨਾਮ ਕਰੀ ਜਾਂਦਾ ਹੈ ਓਏ।
ਗਾਂਜਾ ਲੰਬੀ। ਆਈ ਬਦਨਾਮ
ਝੋੜਾ ਲੈ, ਨਿਗਾਹ ਰੱਖੀ ਚੰਗਾ।
ਆ ਆ ਸੀ, ਆ ਸੀ। ਮੈਂ ਤਾਂ ਇਹਨੂੰ ਕਿਹਾ ਭੈਣ ਨੇ ਵੀ ਗਾਂਜਾ ਲੰਬੀ ਵੀ ਹੈਗਾ ਸਾਡੇ।
ਵੰਜ ਉਹ ਜੇ ਆ ਓਏ ਤੇਰੇ ਆ ਕੀ ਕਰੀ ਜਾਂਦੇ ਚੱਕੋ ਓਏ ਬਾਈ ਬੱਚੋ ਠੰਡੇ ਥਾਂ 'ਚ। ਤਿੰਨ ਕੱਟੇ ਗਏ, ਟੂਸੇ ਟੌਰੀ ਵਾਲਾ ਰਹਿ ਗਿਆ।
ਮੈਂ ਠੰਡਾ ਵੀ ਉਹਦੇ ਨਾਲ ਖਾਓ।
ਕੁਝ ਖਾਦਾ ਪੀਤਾ ਕਿ ਨਹੀਂ ਤੁਸੀਂ ਤੜਕੇ ਦਾ ਓਏ?
ਕੁਝ ਨਹੀਂ ਖਾਧਾ ਪੀਤਾ।
ਕੋਈ ਨਹੀਂ ਖਾਦਾ ਪੀਤਾ।
ਆਹ
ਚਲੋ ਨਾ, ਕੁਝ ਖਾਦਾ ਪੀਤਾ ਨਹੀਂ?
ਖਾਦਾ ਬਾਬਾ।
ਚੱਲ ਕੋਈ ਨਾ, ਫਿਰ ਤਾਂ ਉਹਨੂੰ ਆ ਜਾਂਦੇ।
ਪੀਤਾ।
ਅਸੀਂ ਲਿਆਂਦੇ ਬੰਦੇ ਇੱਕ ਬਾਜੀ ਤੇ ਨਿਗਾਹ ਰੱਖਣ ਨੂੰ, ਤੇ ਨਿਗਾਹ ਵੇਖੋ ਰੱਖੀ ਜਾ ਰਹੀ, ਠੀਕ ਹੈ। ਊਂ ਗੋਸ਼ਾ ਕਹਿੰਦਾ ਮੈਂ ਚੱਲੂੰਗਾ, ਤੇ ਵੇਖੋ ਐਨ ਸੁੱਤਾ ਪਿਆ ਜਾਵਾਂ।
ਸਿਰਾ ਗੱਲਬਾਤ ਹੈ।
ਮਸਾਂ ਤਾਂ ਖਹਿੜਾ ਛਡਾ ਗਿਆ ਕੱਦੂ ਜਿਹੇ ਤੋਂ, ਝੋਨੇ ਚ ਭੱਜ ਗਿਆ, ਮੈਨੂੰ ਪਤਾ ਯਾਰ। ਹਾਂ, ਤੇ ਇੱਥੇ ਕਿੱਦਾਂ ਹੋ ਗਿਆ ਇਹ ਕਬੂਤਰੀ। ਉਹ ਮੁੰਡਾ ਵੀਡੀਓ ਤੇ ਦਿਖਾ ਦੇ ਸੀ, ਕੋਈ ਬਚਣਾ ਆਪਾਂ ਨੂੰ ਆ ਜਾਂਦਾ ਨਾ ਓਏ। ਹਾਂ, ਵੀਡੀਓ ਵਿਖਾਉਣ ਤੋਂ ਬਾਅਦ ਡੇਗੀ ਪੈਂਦੇ ਹੁੰਦੇ ਆਪਣੇ ਤੋਂ, ਮੈਨੂੰ ਇੰਨਾ ਤਾਂ ਮਾਣ ਹੋ ਜਾਂਦਾ। ਆ ਚਾਚਾ ਆ ਚੱਲਿਆ, ਹਰਾ ਟੂਸਾ ਹਰੀ ਟੌਰੀ। ਭਾਈ ਹੋ ਜਾ ਕਲੀਅਰ ਭਾਈ, ਪਾਣੀ ਵੀ ਇਹਦਾ ਆਉਣ ਵਾਲਾ ਕੰਮ ਹੀ ਨਹੀਂ। ਲਓ ਜੀ, ਆ ਜਾਂਦਾ।
ਕੀ ਕਰਦੇ?
ਪਾਣੀ ਤੇ ਨਹੀਂ ਆਉਂਦਾ ਕਬੂਤਰ ਕੇ ਕੀ ਕਹਿੰਦੇ ਅਗੇ ਇੱਕ।
ਲਓ ਜੀ, ਇੱਕ 54 ਹੋ ਗਏ, ਤਿੰਨ ਕੱਟੇ ਗਏ, ਇੱਕ ਹੀ ਫਿਰਦਾ ਬਸ। ਇਹ ਦੇਖੋ ਵਿਚਾਰਾ ਕਿੰਨਾ ਟਾਈਮ ਹੋਰ ਕੱਟੂਗਾ ਹਨਾ। ਬੈਠੇ ਆ, ਦੇਖੀ ਜਾਂਦੇ ਆ, ਕੋਈ ਚੱਕਰ ਵਾਲੀ ਗੱਲ ਨਹੀਂ।
ਮੇਰੇ ਹਿਸਾਬ ਨਾਲ ਪੱਲੇ ਮਾਰਦਾ ਭਾਵੇਂ ਚਲੋ।
ਯਾਰ ਖੜ ਜਾ ਯਾਰ, ਕਾਹ ਬਲਰ ਕਾਹਤੋਂ ਕਰੀ ਜਾਂਦਾ ਕੈਮਰਾ ਬ్రో? ਕਿਵੇਂ
ਆਏ ਨੇ ਪਿੰਡ ਬਣਾ ਲਿਆ ਉਹ ਭੈਣ ਚੋਦ ਕਿੰਨੀ ਬੋਲੀ ਦੀ ਉਹ ਕਿਤਨੀ ਆਉਂਦੀ ਯਾਰ।
ਆ ਵੀਰੋ, ਰਾਤ ਨੂੰ ਬੰਦੇ ਸੁੱਤੇ ਸੌਣ ਨਹੀਂ ਦਿੰਦੇ ਤੁਸੀਂ।
ਇਹ ਐਂ ਨਹੀਂ ਹੁੰਦਾ ਵੀਰੇ, ਇਹ ਉਹੀ ਹੈ ਨਾ।
ਆ ਦੇਖੋ ਇੱਥੇ ਆ ਕੇ ਤੁਹਾਡੇ ਬੰਦੇ ਸੌਂ ਜਾਂਦੇ ਆ, ਕੋਈ ਬੰਦਿਆਂ ਦੀ ਗੱਲ ਕਰੋ ਸੁਖਮੰਦਰ ਨੂੰ।
ਮੈਨੂੰ ਤਾਂ ਲੱਗਦਾ ਬਈ ਨਸਲ ਦੇ ਹਿਸਾਬ
ਹਾਂਜੀ, ਹੁਣ ਦੇਖਦੇ ਆ ਕਾਹ ਤੋਂ ਓਏ
ਫਿਰਦੀ ਆ ਤੇਰੀ ਗਾਂ ਲੰਬੀ।
ਗਾਂਜਾ ਲੰਬੀ ਹਾਂ ਫਿਰਦੀ ਆ।
ਯਾਰ, ਬਲਰ ਹੁੰਦਾ। ਚੱਲ ਛੱਡੋ ਯਾਰ, ਕੋਈ ਗੱਲ ਨਹੀਂ।
ਆ ਜਾਂਦਾ, ਆ ਜਾਂਦਾ ਸ਼ੇਰ ਪੁੱਤਰ
ਹਾਂ ਮੁੰਡੇ, ਹਾਂ ਦੇਖ ਗਿਆ, ਦੇਖ ਗਿਆ। ਕਿੱਥੇ ਆ ਮੁੰਡੇ? ਠੰਡਾ ਲੈ ਕੇ ਆਇਆ?
ਹਾਂ ਬੱਤਾ ਬੱਤਾ ਉੱਥੇ ਬੈਠਨੇ ਆ ਇੱਥੇ ਮੈਂ
ਆਇਓ, ਇਹ ਤਾਂ ਦੇੜ ਗਏ। ਲਿਆ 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 ਲਿਆ, ਪੀ ਕੇ ਪੀ ਕੇ ਪੀ ਕੇ ਆਇਆ ਫਿਰ। ਉਹ ਝੋੜਾ ਨਾਲ ਕੋਈ ਨਾ ਫਿਰਦਾ ਰਹਿੰਦਾ ਕਿ ਦੇਖਣਾ ਕਬੂਤਰ।
ਓਏ ਉਹਨਾਂ ਨੂੰ ਵੀ ਸੱਦ ਲਾ।
ਉਹ ਤਾਂ ਆ ਜਾਣਗੇ, ਦੋ ਆ ਗਏ, ਉਹ ਤਾਂ ਹੋਰ ਲੈਵਾਂਗੇ, ਕਿੱਡੀ ਗੱਲ ਹੈ, ਕੋਈ ਚੱਕਰ ਨਹੀਂ। ਐਡਾ ਕੀ ਇਹ ਕਿੰਨਾ ਭਰਿਆ ਜੇ? 4400 ਭਰਿਆ, 4400 ਭਰਿਆ ਤੇ 200 ਹੋਰ ਸਹੀ, ਫਿਰ ਕਿੱਡੀ ਗੱਲ ਹੈ।
ਨੀਂਦ ਲੈ ਲਈ, ਨੀਂਦ ਲੈ ਲਈ।
ਨੀਂਦ ਤੇ ਲੈ ਓ। ਹਾਂਜੀ, ਤੇ ਆ ਦੋ ਕਬੂਤਰ ਮੈਨੂੰ ਘਰੋਂ ਛੱਡੇ ਲੱਗਦਾ ਵੀ ਕਾਪੀ ਵਾਲਿਆਂ ਨੇ, ਠੀਕ ਹੈ, ਪਿੰਡ
ਬਾਉ
ਉਹ ਗਈ ਗੋਲੀ ਸਿੱਧੀ, ਉਹ ਗਈ ਟਾਵਰ ਦੇ ਉੱਤੇ।
ਵਾਲਿਆਂ ਨੇ। ਗੋਲੀ ਕਿੱਥੇ ਆਏ? ਤੇ ਇਹ ਮੁੜੇ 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 ਗੋਲੀ
ਉਹ ਟਾਵਰ ਦੇ ਉੱਤੋਂ ਏ
ਟਾਵਰ ਦੇ ਗਰੰਜੀ ਆਹ ਇੱਕ ਹੋਰ
ਮੁੜਿਆ ਜੀ। ਆ ਦੋ, ਆ
ਆ
ਬੈਠੀ ਜਾਂਦਾ ਓਏ।
ਦੋ ਦੋਵੇਂ ਘਰੋਂ ਆ ਕਬੂਤਰ ਇਹ। ਆ ਕਬੂਤਰ ਵੀ ਘਰੋਂ ਆ ਬਈ, ਤੇ ਇੱਕ ਪਿੱਛੋਂ ਗੋਲੀ ਆਈ, ਉਹ ਵੀ ਘਰੋਂ ਇਹਨਾਂ ਦੇ ਘਰੋਂ ਛੱਡਿਆ ਇਹ। ਦੱਸ ਕੇ ਛੱਡਿਆ ਨਾ ਬੰਦੇ ਨੇ ਤੜਕੇ?
ਨਹੀਂ ਦੱਸਿਆ ਯਾਰ, ਉਹ ਮੁੰਡਾ ਬਾਅਦ ਦੱਸੀ ਜਾਂਦਾ ਸੀ।
ਨਹੀਂ ਦੱਸਿਆ? ਚੱਲ ਕੋਈ ਗੱਲ ਨਹੀਂ, ਚੱਲ ਕੋਈ ਦਿੱਕਤ ਵਾਲੀ ਗੱਲ ਨਹੀਂ, ਬਸ ਉਹ ਕੋਈ ਚੱਕਰ ਨਹੀਂ, ਬਹਿ ਗਏ ਤਾਂ ਫਿਰ ਕੱਟੇ ਤਾਂ ਜਾਣਗੇ ਹੀ, ਕੋਈ ਚੱਕਰ ਨਹੀਂ, ਦੱਸਿਓ ਨਾ
ਘਰੋਂ ਆ ਕਬੂਤਰ ਨੂੰ ਕੀ ਪਤਾ ਲੱਗੀ ਜਾਂਦਾ ਯਾਰ।
ਠੀਕ ਆ, ਬੈਠੇ ਤਾਂ ਜਾਣਗੇ
ਦੱਸਿਓ ਹੁਣ। ਹਾਂ, ਉਹ ਦੋਵੇਂ ਕਬੂਤਰ ਉਹ ਤਾਂ ਟਾਵਰ ਨੂੰ ਜਾਂਦੇ ਕਬੂਤਰੀ ਤਾਂ ਸਿੱਧੀ ਗੋਲੀ ਦਾ।
ਪਰ ਇੱਕ ਗੱਲ ਆ, ਭੈਣ ਚ ਲੈ ਕੇ ਬੈਠਣਗੇ
ਨਹੀਂ ਨਹੀਂ, ਕੋਈ ਨਾ ਕੋਈ ਨਾ ਕੋਈ ਨਾ।
ਆਈ ਨੂੰ ਲੈ ਕੇ ਬੈਠਾਂਗੇ ਉਤਲੇ ਉਹ ਭੈਣ
1 2 ਹੈ, ਕੀ ਹੋਇਆ?
ਆ ਗਈ ਓਏ। ਪੈਕਸ ਲਾ ਲਾ, ਥੱਪੇ ਮਾਰੀ ਜਾਂਦਾ।
ਸਪੈਸ ਪੂਰਾ ਸੀਨ ਬਣਿਆ ਪਿਆ। ਉਹ ਗੋਲੀ ਗਈ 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 ਹੈ ਨਾ, ਹੋ ਜਾਂਦੀ ਹੈ ਨਾ।
ਗੋਲੀ ਗਣੇਜੀ 5 ਮਿੰਟਾਂ ਕੋਲੇ ਨੂੰ ਤਾਰਾਂ ਦੇ ਬਈ ਜੇ ਤਾਰਾਂ ਤੇ ਬਈ
ਖੜ ਜਾ, ਨਹੀਂ ਨਹੀਂ, ਇਹ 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 ਗਿਆ 11 1100 ਗਿਆ 1100 ਆਈ ਮੁੜੇ ਮੁੜੇ
ਓਏ ਉਹ ਝਾਕਦੇ ਤਾਂ ਐ ਨਹੀਂ ਉਹ ਵੇਖੀ
ਉਹਨਾਂ ਦਾ ਕਿਹੜਾ 1100 ਆ।
ਮੁੜੇ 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 ਮੁੜੇ।
ਕੌਣ ਯਾਰ, ਲੈ ਕੌਣ ਯਾਰ, ਝਾਕ ਕੇ ਝਾਕ
ਨਹੀਂ
ਉਹ ਝਾਕੀ ਜਾਂਦੇ ਆ।
ਕੇ।
ਇਹ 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 ਵੀਰੇ ਵੀਡੀਓ ਬਣੀ ਜਾਂਦੀ ਹੈ ਵੀਰੇ। ਇਹ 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 ਤਾਂ ਥੱਲੇ ਬੈਠੀ ਜਾਂਦੀ ਆ। ਓਏ ਕੋਈ ਕਿੱਥੇ ਬੈਠੀ ਜਾਂਦੀ ਯਾਰ?
ਰਿਕਾਰਡਿੰਗ ਵੀ ਪਾਉਣਗੇ
ਚੱਲ ਚੱਲ, ਰਿਕਾਰਡਿੰਗ ਪਾਉਂਦੇ, ਨਿਗਾਹ ਰੱਖੀ ਵੀ ਰਿਕਾਰਡਿੰਗ ਪਈ ਹੈ ਕਿ ਨਹੀਂ ਕਬੂਤਰੀ। ਚੰਗਾ
ਆਪਾਂ ਪਾ ਦਾਂਗੇ।
ਚੰਗਾ ਚੰਗਾ,
ਗੋਲਾ ਬਹਿ ਗਿਆ ਜੀ।
ਖੜ ਜਾ, ਇਹ ਨਹੀਂ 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 ਨਹੀਂ, ਕੋਈ ਨਾ। ਇਹ ਚੱਲ, ਆਹ ਗੇੜਾ ਤਾਂ ਲਾਸਟ ਹੀ ਲੱਗਦਾ ਮੈਨੂੰ ਫਿਰ ਇਹਦਾ, ਹਨਾ?
ਥੱਲੇ ਵੜ ਗਈ ਇਹ ਤਾਂ,
ਕਿੱਥੇ ਵੜਦੀ ਹੈ ਯਾਰ?
ਥੱਲੇ ਵੜ ਗਈ ਯਾਰ।
ਥੜੀਆਂ ਤਾਰਾਂ ਤੇ ਬੈਠੂ ਨੀਵੀਆਂ ਤੇ ਨਾ।
ਨਹੀਂ ਮੇਰਾ ਮਾਲਕ
ਉਹ ਨਿਕਲੇ ਉਹ।
ਉਹ ਨਿਕਲੇ ਨਿਕਲੇ, ਮੁੜੇ ਮੁੜੇ ਮੁੜੇ। ਵੀਡੀਓ ਵੀ ਬਈ ਲੰਮੀ ਕਰੀ ਜਾਂਦੀ ਕੰਜਰ ਦੀ ਇਹ।
ਕੱਟ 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 ਨਹੀਂ, ਕੱਟ ਨਹੀਂ
ਹਾਂਜੀ, ਹੋ ਬੈਠੀ, ਹੋ ਬੈਠੀ ਜਾਂਦੀ।
ਆ ਜਾਂਦਾ ਓਏ।
ਇੱਕ ਮਿੰਟ, ਕੋਈ ਨਾ ਵਿਖਾਉਣੇ। ਉਹ ਤਾਂ ਫਿਰਦਾ ਰਹਿੰਦੇ ਕਰ, ਉਹ ਵੇਖ ਬੈਂਦੇ। ਲੈ ਕਮਾਲ ਹੈ।
ਕਬੂਤਰਾਂ ਦੇ ਟਾਈਮ ਆ 13 ਤੇ।
ਹੈਂ ਫਿਰ ਆਪਣਾ ਤਾਂ ਨਹੀਂ
ਚੁੱਪ
ਮਣੀ ਸੁਖਣਾ, ਤਾਰੀ ਬੁੜੀ, ਲਵਪ੍ਰੀਤ ਮਲੋਟ, ਬੱਬੂ ਘੱਗਾ, ਨੀਲਾ ਦਿਉਣ, ਏਕਮ ਗਿਲਜੇ ਵਾਲਾ, ਰਾਜੂ ਬਰਕੰਦੀ, ਏਕਮ ਫਰੀਦਕੋਟ, ਸੀਰ ਸੁਖਣਾ, ਨਿੰਮਾ ਬੁੜੀ, ਰਾਹੁਲ ਗਿੱਦੜਬਾਹਾ, ਦੀਪ ਕੌਣੀ ਤੇ ਪਿੰਦਰ ਕੌਣੀ। ਆਹ 13 ਕਬੂਤਰ ਆ ਬਾਈ ਤੇ ਇਹਨਾਂ ਦੇ ਟਾਈਮ ਆ 2:20 ਤੋਂ 2:50 ਤੱਕ।
ਹੈ ਨਹੀਂ ਆਪਣਾ ਤਾਂ ਸ਼ੁਕਰ।
ਕਬੂਤਰ ਥੋੜੀ ਰਹਿ ਗਏ।
ਗਾਜਾ
ਓਏ ਰਾਹ ਤਾਂ ਫਿਰਦਾ ਟਾਈਮ ਐ ਕਿਵੇਂ ਲਾਉ।
ਉਹ ਗੱਲ ਹੈ 10 10 15 ਕਬੂਤਰ ਹੀ ਹੋਣਗੇ ਨਾ ਓਏ।
ਗਾਜਾ ਲੰਬੀ ਤੇ ਟਾਈਮ ਨਹੀਂ ਲਾਇਆ।
ਨਹੀਂ ਨਹੀਂ ਨਹੀਂ, ਗਾਜਾ ਲੰਬੀ ਤੇ ਕਿਹੜੇ ਬੰਦਾ ਸੰਭਿਆ ਪਿਆ ਕੰਜਰ ਦਿਆ। ਉਹੀ ਗੱਲ ਵੀਰੇ, ਗੋਲੀ ਵੀ ਪਤਾ ਨਹੀਂ ਮੁੜ ਗਈ ਸ਼ਾਇਦ,
ਨਹੀਂ ਮੁੜੀ ਬਈ ਗੋਲੀ,
ਨਹੀਂ ਮੁੜੀ, ਬਹਿ ਗਈ।
ਉਧਰ ਹੀ ਵੇੜਾ ਪਈ।
ਗੋਲੀ ਬਹਿ ਗਈ, ਗੋਲੀ ਮੁੜ ਬਹਿ ਗਈ, ਗੋਲੀ ਗੋਲੀ ਗੋਲ।
ਉਹ ਬੈਠੀ ਜਾਂਦਾ ਬਈ। ਇੱਕ ਕਬੂਤਰ ਜਿਹੜਾ ਘਰੋਂ ਛੱਡੇ ਸੀ ਉਹਦਾ ਬਹਿ ਗਿਆ ਤੇ ਦੂਜਾ ਉਹ ਵੇਖੋ। ਐਂ ਬਈ ਘਰ ਦਾ ਕਬੂਤਰ ਹੀ ਉੜਦਾ ਹੁੰਦਾ, ਇਹਨਾਂ ਨੇ ਨਹੀਂ ਦੱਸਿਆ ਜਾਂ ਕੁਝ ਵੀ, ਚਲੋ ਗੱਲ ਵੱਖਰੀ ਹੈ। ਇਹ ਉਹ ਦੇਖੋ, ਇਹ ਉਹ ਦੇਖ, ਉਹ ਵੇਖ, ਉਹ ਵੇਖ।
ਓਏ ਜਿੱਥੇ ਛਤਰੀ ਲੱਗੀ ਆ ਉੱਥੇ ਬਹਿੰਦਾ ਹੋਊ।
ਸਾਨੂੰ ਕਿਹੜਾ ਪਤਾ ਨਹੀਂ ਲੱਗਦਾ ਵੀ ਘਰ ਦਾ ਕਬੂਤਰ 20 ਵਾਰੀ ਆ ਕੇ ਮੁੜ ਗਿਆ ਇੱਕ ਥਾਂ ਤੋਂ ਹੀ ਯਾਰ, ਐਂ ਥੋੜਾ ਉੜਦੇ ਹੁੰਦੇ ਆ।
ਆ ਗਿਆ।
ਹਜੇ ਨਹੀਂ ਆਂਦਾ।
ਇੱਕ ਨੂੰ ਹੋਰ ਲੈ ਕੇ ਬੈਠੂ।
ਉਹ ਉਤਲੇ ਨੂੰ ਵੀ ਨਾਲ ਲੈ ਕੇ ਬੈਠੂ।
ਉਹ ਦੇਖੋ, ਉਹ ਦੇਖੋ, ਘਰੋਂ ਛੱਡਿਆ ਬਾਹਰ ਦੇ ਬੰਦਿਆਂ ਦੇ ਨਾਂ ਤੋਂ। ਚਲੋ ਕੋਈ ਗੱਲ ਨਹੀਂ, ਵੈਸੇ ਦੱਸ ਕੇ ਛੱਡਣੇ ਚਾਹੀਦੇ ਸ਼ਾਇਦ। ਦੋ ਕਬੂਤਰ ਅਸੀਂ ਘਰੋਂ ਛੱਡਦੇ ਆ ਵੀਰੇ, ਠੀਕ ਹੈ, ਤੇ ਉਹ ਗੱਲ ਦਾ ਫਰਕ ਹੁੰਦਾ ਹੈ ਹਨਾ, ਤਾਂ ਕਰਕੇ। ਉਹ ਦੇਖੋ, ਉਹ ਬੈਠੀ ਜਾਂਦਾ, ਲੈ ਇੱਕ ਥਾਂ ਤੇ ਬੈਠੀ ਜਾਂਦਾ ਹੈ।
ਟਾਂਕੀ ਦੇ ਉਹਦੇ ਪਰੇ
ਐਡੇ ਕਿਹੜਾ ਕਮਲੇ ਆ ਉਹ ਬਾਈ। ਓਏ ਥੱਲੇ ਉਤਰ ਜਾ ਓਏ, 10 ਮਿੰਟ ਬਹਿ ਜਾਣ ਦੇ ਵਿਚਾਰੇ ਨੂੰ, ਕਿਉਂ ਢਿੱਡ ਇਕੱਠਾ ਕਰਿਆ ਜਵਾਕ ਦਾ।
ਤੇ ਦਿਉਣ ਇੱਕ, ਦਿਉਣ 2200 ਵਾਲੀ ਸੀ, 2200 ਵਾਲੀ।
ਦਿਉਣ 2200 ਵਾਲੀ
ਮਣੀਆਂ ਵਾਲੇ ਤਿੰਨ ਬਾ 11 ਤੇ ਕਿੰਨੇ?
3000, 3300 ਲਿਖ ਲਾ।
3300। ਥਰਾਜ ਵਾਲੇ ਦੋ ਕਿੰਨੇ? 22 2200।
ਬਾਬਾ 17 1700,
1734।
3400।
ਹਜੇ ਕਦੀ ਬਾਜੀ ਰਹਿ ਗਈ ਹੋਊਗੀ ਬਈ।
ਹਜੇ ਕੋਈ ਬਾਜੀ ਰਹਿ ਗਈ ਜਿਹੜੀਆਂ ਆਪਾਂ ਹਾਰੇ ਆ ਹਨਾ।
ਪਾਕਾਂ ਬੁੱਕਾਂ ਵਾਲੀਆਂ।
ਹੈ ਹਾਂ, ਸਜੀਨੇ ਖੇੜੇ ਵਾਲੀ ਇੱਕ ਇੰਨੇ ਖੇੜੇ ਵੀ ਹਰਿਆ ਕਬੂਤਰ ਆਪਣਾ 1700, ਇੰਨੇ ਖੇੜੇ ਵਾਲਾ 1700 ਵਾਲਾ।
ਇੰਨੇ ਖੇੜੇ ਹੋਏ,
ਸੰਮੇ ਸੁੰਮੇ ਵਾਲੀਆਂ ਗਿਣ ਲੈ ਪਾਕਾਂ ਬੁੱਕਾਂ ਵਾਲੀਆਂ।
ਸਾਫ ਗਿਣ ਲੈ ਹੈ ਇੱਕ
ਇੰਨੇ ਖੇੜੇ ਇੱਕ ਸੀ ਕਿ ਦੋ? ਕਿੰਨਾ ਸੀ ਇੰਨੇ ਖੇੜੇ?
1700।
1700।
ਕਿੰਨੇ ਬਣ ਕੇ ਦੱਸੇਗਾ ਵੀਰੇ?
ਬਣ ਗਈ ਬਈ
ਲੈ
ਕਿੰਨੇ ਯਾਰ ਕਿ ਜੋੜੀ ਲਏ?
44,200।
44,000 ਐਂਟਰੀਆਂ 'ਚ ਹੈ,
4200।
ਆਹ ਦੇਖੋ।
44,200 ਐਂਟਰੀਆਂ ਦਾ ਹਰ ਗਏ। ਠੀਕ ਹੈ ਵੀਰੇ।
ਖਾਣ ਪੀਣ ਖਾਣ ਪੀਣ ਵੱਖ
ਤੇ ਤੇਲ ਵਾਲਾ ਘੱਟੋ ਘੱਟ ਤੂੰ 5000 ਦਾ ਤੇਲ ਵਾਲਾ ਵਿੱਚ 50,000 ਚ ਵੜ ਗਏ।
50,000 ਚ ਵੜ ਗਿਆ ਸਿੱਧੀ।
ਇਹ ਤੋਂ ਪਹਿਲਾਂ ਪਹਿਲਾਂ 70,000 ਚ ਕਰਾਂਗੇ ਕੰਮ ਆਪਾਂ।
ਝੱਗਾ ਝੌੜ ਕਰਾਉਣਾ ਹਜੇ।
ਤੇ 50 60 70,000 ਬਹੁਤ ਹੁੰਦਾ ਹੈ 3 ਮਹੀਨਿਆਂ ਦਾ 70,000 ਰੁਪਏ ਖਰਚਾ ਕਰਨਾ।
ਹਜੇ ਕਰਾਉਣਾ ਆ ਜੀ।
ਉਹ ਆਪਾਂ 70,000 3 ਮਹੀਨਿਆਂ ਚ ਕਿਸੇ ਨੂੰ ਦੇਣਾ ਹੋਵੇ, ਕੋਈ ਚੀਜ਼ ਲਿਆਉਣੀ ਹੋਵੇ, ਆਪਣਾ ਦਿਲ ਨਹੀਂ ਕੱਢ ਸਕਦੇ।
3 ਮਹੀਨੇ 70,000 ਰੁਪਏ
ਰੋਜ਼ 22 2200 32 2200 ਭਰ ਕੇ 44 4400 ਭਰ ਕੇ ਊਂ 4400 ਕਿਸੇ ਨੂੰ ਦੇਣਾ ਹੋਵੇ ਆ ਕੇ ਜਮਾ ਨਹੀਂ ਦਿੱਤਾ ਜਾਂਦਾ ਹੈਨਾ।
ਬਹੁਤ। 44,000।
ਬਾਜ਼ੀਆਂ ਕਿੰਨੀਆਂ ਹਾਰ ਗਏ ਆਪਾਂ ਸਾਰੀਆਂ? ਕਿੰਨੇ ਕਬੂਤਰ ਹਾਰ? 24 25 ਹਾਰ ਗਏ ਨਾ।
ਹਾਂ।
25 ਕਬੂਤਰ ਹਾਰ ਗਏ ਬਈ ਆਪਣੇ ਹੁਣ ਤੱਕ, 25 ਕਬੂਤਰ ਤੇ 44,000 ਰੁਪਿਆ, ਠੀਕ ਹੈ। ਤੇ ਅੱਜ ਵਾਲਾ ਬਈ ਤਿੰਨ ਭੱਜ ਗਏ। ਇੱਕ ਕਬੂਤਰ ਬਈ ਸਾਡਾ ਆਪਣਾ ਕਹਿੰਦੇ ਜਿਹੜਾ ਟੂਸੇ ਟਾਵਰ ਜਿਹੜਾ ਰਹਿ ਗਿਆ ਸੀਗਾ ਬਈ, ਲਗਭਗ 2:44 ਤੇ ਕਹਿੰਦੇ ਸੀ ਵੀ ਟਾਵਰ ਤੇ ਬਹਿ ਗਿਆ ਬਈ। ਹੋ ਸਾਹਮਣੇ ਬੈਠਾ ਜਿਹੜਾ ਉਹ ਕਬੂਤਰ ਨੂੰ ਕਹਿੰਦੇ ਵੀ ਆਪਣਾ ਕਬੂਤਰ ਆ ਬਈ ਟੂਸੇ ਟੌਰੀ ਵਾਲਾ, ਗੋਰਾ ਗੁਰੂ ਸਰ ਦੇ ਨਾਂ ਤੇ ਸੀਗਾ।
ਤੇ ਉਦੋਂ ਲਗਭਗ 15 ਕਬੂਤਰ ਹੀ ਫਿਰਦੇ ਨੇ ਮਤਲਬ ਜਦੋਂ ਬੈਠਾ ਹੈ ਨਾ, ਇਹ 15 ਕਬੂਤਰ ਹੀ ਸੀਗੇ ਇੱਥੇ। ਤੇ ਬਾਕੀ ਕਬੂਤਰ ਖਰਾਬ ਹੀ ਤੁਹਾਨੂੰ ਦੱਸਿਆ ਹੀ ਸੀਗਾ ਮੈਂ ਵੀ ਇਹ ਬਹਿ ਕੇ ਹਰ ਜਾਣ, ਦੂਜੇ ਭੱਜ ਕੇ ਹਰ ਜਾਣਗੇ। ਤੇ ਬਾਕੀ ਹਜੇ ਸਾਨੂੰ ਕਲੀਅਰ ਨਹੀਂ ਵੀ ਆਪਣੇ ਹੀ ਬੈਠਾ ਹੈ ਕਿ ਹੋਰ ਹੈ ਕੋਈ, ਤਾਂ ਕਰਕੇ ਪੂਰਾ 1 ਘੰਟਾ ਹੋ ਗਿਆ, 1.5 ਘੰਟਾ ਥੱਲੇ ਬੈਠੇ, ਜਦੋਂ ਉੱਡਿਆ ਉਦੋਂ ਦੱਸਾਂਗੇ। ਬਾਕੀ ਬਸ ਇੱਧਰ ਮੁਕਤਸਰ ਵਾਲਾ ਮੁੰਡਾ ਵੀ ਵਿਚਾਰਾ ਪਹੁੰਚਿਆ ਹੋਇਆ ਹਨਾ, ਇਹ ਵੀ ਆਉਂਦਾ ਹੁੰਦਾ ਮੈਚ ਵੇਖਣ। ਮੈਚ ਲੰਡੂ ਹੀ ਲੱਗ ਜਾਂਦੇ ਸਾਡੇ ਤਾਂ ਯਾਰ। ਝੋੜਾਂ ਵਾਲਾ ਵਿਚਾਰਾ ਉਧਰ ਉਹ ਵੀ ਪੂਰੀ ਮਿਹਨਤ ਲਾਈ ਜਾਂਦੇ ਆ ਯਾਰ। ਕੀ ਯਾਰ ਇੰਨੀ ਨਮੋਸ਼ੀ ਯਾਰ, ਹੋਰ ਹੁੰਦਾ ਬੰਦਾ ਤਾਂ ਮੈਨੂੰ ਲੱਗਦਾ ਕੋਈ ਗਿਵ ਅਪ ਕਰ ਦਿੰਦਾ ਯਾਰ। ਆਪਾਂ ਨੂੰ ਵੀ ਸ਼ਰਮ ਮੰਨ ਲੈਣੀ ਚਾਹੀਦੀ ਆ ਹੁਣ ਤਾਂ ਯਾਰ, ਬਸ ਕਰ ਗਿਆ ਨਾ।
ਆਪਣੇ ਉੱਤੇ ਜੇ ਜਾਂਦਾ ਦੱਸਾਂਗੇ।
ਉਹ ਯਾਰ ਇੱਕ ਬਾਜੀ ਚੰਗਾ ਉੱਡ ਜਾਂਦਾ ਯਾਰ, ਪੂਰੇ 2-4 ਬਾਜੀਆਂ ਤਗੜੇ ਉੱਡ ਜਾਂਦੇ ਆ ਭਾਵੇਂ ਨਾ, ਫੇਰ ਕਈ ਇੱਕ ਅੱਧੀ ਬਾਜੀ ਲੰਡੂ ਉੱਡ ਜਾਂਦਾ ਜਾ ਕੇ।
ਉਹ ਚੋਬੇ ਵਾਲੀ ਬਾਲਾ ਧੱਕਾ ਕਰੀ ਕਬੂਤੀ ਹੈ ਨਾ ਯਾਰ।
ਚੋਬਰੇ ਤੜਕੇ ਹੀ ਪੱਤੇ ਵਾ ਗਈ, ਚੋਬਰੇ ਤਾਂ ਤੜਕੇ ਹੀ ਭੱਜ ਗਈ ਸੀਗੀ ਭੈਣ ਦਾ ਯਾਰ ਮੌਕਾ ਵੀ। ਚੱਲ ਕੋਈ ਨਾ, ਚੋਬਰੇ ਤਾਂ ਤੜਕੇ ਹੀ ਭੱਜ ਗਈ ਬਈ। ਉਦੋਂ ਬਾਅਦ ਆਪਣੀ ਦੂਜੇ ਤੁਹਾਨੂੰ ਪਤਾ ਹੀ ਹੈ ਸਾਰੇ ਕੱਟੇ ਗਏ ਆਪਣੇ 12:20 ਤੇ ਆ ਬਹਿ ਗਿਆ ਲਗਭਗ 2:40 ਤੇ ਬੈਠਾ ਕਬੂਤਰ ਸ਼ਾਇਦ ਆਪਣਾ ਮੇਰੇ ਹਿਸਾਬ ਨਾਲ। ਚਲੋ ਚੱਲਦੇ ਆਂ, ਠੰਡਾ ਲੈ ਲਿਆ, ਆਹੀ ਬਚਣਾ ਹੁੰਦਾ ਆਪਾਂ ਨੂੰ। ਦੂਜੀ ਕਿ ਤੀਜੀ ਬੋਤਲ ਪੀ ਜਾਂਦੇ ਆ। ਚਲੋ ਉੱਥੇ ਹੀ ਚੱਲਦੇ ਉਹਨਾਂ ਕੋਲ, ਉਹਦਾ ਬਾਹਲੇ ਵਾਰ ਹੈ।
ਤੂੰ ਹੀ ਦੂਜੀ ਤੀਜੀ ਪੀਣਾ, ਅਸੀਂ ਤਾਂ 7-8 ਪੀ ਗਏ ਤੜਕੇ ਦੇ।
7-8 ਪੀ ਗਏ। ਚੱਲ ਫਿਰ ਤੁਸੀਂ ਤਰੱਕੀ ਚੋਂ, ਵਧੀਆ ਵਧੀਆ, ਕੋਈ ਗੱਲ ਨੀ।
ਰੋਟੀ ਕਿਹੜਾ ਖਾਧੀ ਹੈ ਤੜਕੇ ਦੀ?
ਚਲੋ ਠੀਕ ਆ, ਉਹ ਹਜੇ ਵੀ ਕਬੂਤਰ ਡਾਊਟ ਚ ਆ ਯਾਰ, ਉੱਡ ਅੱਡ ਪੈਣਾ, ਸਾਡਾ ਡਾਊਟ ਕਲੀਅਰ ਹੋ ਜੇ ਤਾਂ ਅਸੀਂ ਘਰ ਨੂੰ ਜਾਂਦੇ ਹੋ ਜਾਈਏ ਯਾਰ ਵੀ ਸਾਡਾ ਇਹ ਕੋਈ ਹੋਰ ਆ ਉਹ।
ਆਪਣਾ ਕਬੂਤਰੀ ਬੜਾ।
ਠੀਕ ਹੈ ਕਿ ਨਹੀਂ? ਨਹੀਂ ਤਾਂ ਫਿਰ ਕਹਿ ਦਾਂਗੇ ਸ਼ਿਆਰੀ ਭੱਜ ਗਏ ਬਈ। ਠੀਕ ਹੈ, ਇਹਨਾਂ ਤਾਂ ਹਜੇ ਵੀ ਉੱਡੀ ਫਿਰਦੀ ਸੀਗੀ, ਉਹ ਦੋ ਪਿੰਡਾਂ ਦਾ ਆਉਣ ਜਾਣ ਕਰੀ ਜਾਂਦੀ ਸੀਗੀ ਯਾਰ। ਇਧਰੋਂ ਆਹ ਨਾਲ ਹੀ ਮਣੀਆਂ ਵਾਲਾ, ਨਾਲ ਹੀ ਸਮਾਧ ਹੈ ਯਾਰ, ਜਮਾ ਨੇੜੇ ਨੇੜੇ ਹੀ ਹੈ। ਠੀਕ ਹੈ ਕਿ ਨਹੀਂ? ਤੇ ਤਾਂ ਕਰਕੇ ਚਲੋ ਕੋਈ ਨਾ, ਠੰਡੇ ਤੇ ਠੰਡਾ ਆ ਰਿਹਾ, ਠੰਡੇ ਤੇ ਠੰਡਾ ਹੀ।
ਓਏ ਆਪਾਂ ਫੋਟੋ ਖਿਚਾ ਲੈਣੇ।
ਦਿਸ ਠੰਡਾ ਸਪਾਂਸਰਡ ਬਾਏ ਦੀਪੂ ਕਿਲੀ ਹਨਾ, ਆਈ ਹਨਾ, ਆ ਮਸ਼ਹੂਰੀ ਆਈ ਕਰਦਾ ਹੁੰਦਾ ਨਾ।
ਓਏ ਓਏ ਮਨਪ੍ਰੀਤ, ਇਹਦੇ ਤੇ ਗੋਸ਼ੇ ਨੂੰ ਮੈਂ ਭੜਕਾਉਂ ਆ ਜਾ।
ਨਹੀਂ ਨਹੀਂ, ਤੈਨੂੰ ਤਾਂ ਭਾਂਦੀ ਭਾਲੇ ਕੁਛ ਆ।
ਭੜਕਾਉਂਗਾ ਤਾਂ ਇੱਥੇ ਮੈਂ ਨਹੀਂ ਭੜਕਣਾ।
ਚੌੜ ਕਰੀ ਜਾਂਦੇ ਆ ਖੰਡ ਨਾਲ ਆਪਣੀ ਨਾਲ ਯਾਨੀ ਪੀ ਜਾਂਦੇ ਠੰਡੇ ਠੰਡੇ। ਕਬੂਤਰ ਕਬੂਤਰ ਕੋਈ ਨਹੀਂ ਹੱਥ ਹੈ, ਚੱਲਦੇ ਆ ਖਾਲੀ ਪਿੰਜਰੇ ਲਈ, ਕੋਈ ਗੱਲ ਨਹੀਂ। ਉਹ ਝੋੜਾਂ ਕਿੱਧਰ ਸੱਚ
ਫੋਟੋ ਖਿੱਚਣ ਗਏ, ਫੋਟੋ ਖਿੱਚਣ ਗਏ, ਪ੍ਰਮੋਸ਼ਨ ਕਰਨ ਗਏ।
ਚੱਲੀ ਆ ਜੀ ਸਾਰੀ ਟੀਮ ਘਰ ਨੂੰ। ਸੋ ਮੈਨੀ ਬੰਦੇ ਬਣਿਆ ਕੁਛ ਵੀ ਨਹੀਂ। ਹਾਂ ਬਾਏ,
ਜਿੱਤ ਗਏ ਚਾਰ ਕਬੂਤਰ, ਜਿੱਤ ਕੇ ਚੱਲੇ।
ਹਾਂ ਹਾਂ, ਚਾਰੇ ਜਿੱਤ ਗਏ। ਵਿੱਤ ਪਾਤੀ ਚਾਰਾਂ ਨੇ 4-4 ਘੰਟਿਆਂ ਦੀ, ਹਜੇ ਰਾਤ ਨੂੰ ਆਉਣਗੇ 12-12 ਵਜੇ।
ਮੈਂ ਨਹੀਂ ਜਾਣ ਦਿੰਦਾ।
ਮੁੰਡਿਆ ਟਾਈਮ ਨਾਲ ਘਰੇ ਪਹੁੰਚ ਜਾਗਾ, ਕੋਈ ਨਾ ਫਿਰ ਮਿਲਦਾ ਕਦੇ ਬਾਈ ਦੇ, ਜੇ ਛੱਡੀ ਗਈ ਤਾਂ ਇੱਕ ਨੂੰ ਹੋਰ ਤੋਂ ਮਿਲਾਂਗੇ।
ਬਾਈ ਅਸੀਂ ਮਾੜੇ ਹੋ ਗਏ।
ਚੱਲ ਠੀਕ ਆ, ਓਕੇ ਓਕੇ ਖੰਡ, ਚੱਲ ਜਾ ਵੜਾ ਆ ਮੋਟਰਸਾਈਕਲ ਪਹੁੰਚ ਘਰੇ। ਚਲੋ ਯਾਰ ਚੱਲ ਗਏ, ਚਲੋ ਇਹ ਸਾਰੇ ਉਹ ਆ ਮਗਰੋਂ ਨਾ ਲਾ ਦੀ ਯਾਰ, ਇਹ ਕਰੂਗਾ ਕੰਮ। ਸੋ ਮੈਨੀ ਬੰਦੇ ਆਜੋ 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 ਆਜੋ, ਏਅਰ ਇੰਡੀਆ ਫੋਰਸ ਨੇੜੇ ਆਉਣ ਦੇ।
ਸੜਕ ਤੇ ਬਣਾਉਣੀ ਸੀਗੀ।
Come here, come come baby, come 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 come.
ਜਬਰਾ।
ਬੰਦੇ ਬਹੁਤ ਹੈ ਜੀ, ਕਬੂਤਰ ਹੀ ਬਹੁਤ ਸੀ। ਜਾਂਦੇ ਟਾਈਮ ਇਧਰੋਂ ਆਉਂਦੇ ਟਾਈਮ ਇੱਕ ਵੀ ਨਹੀਂ ਰਹਿ ਗਿਆ ਏ। ਹਾਂਜੀ ਹਾਂਜੀ ਹਾਂਜੀ, ਉਹ ਸਾਂਦੀ ਆ ਓਏ, ਗਾਂ ਜਾ ਲੰਬੀ ਆ ਗਏ ਜੀ ਘਰੇ।
ਲੱਲੀ ਰਹੂਗਾ ਤਾਂ ਇਹ।
ਤੇ ਮੁੰਡਾ ਕੀ ਹੋ ਗਿਆ ਯਾਰ? ਹੈਂ ਓਏ, ਕੀ ਬਣਿਆ ਅੱਜ? ਪਿੰਜਰੇ ਤਾਂ ਐ ਭਰ ਕੇ ਲਗਾਏ ਸੀਗੇ ਵੀ ਜਿਵੇਂ ਸਾਰਾ ਕੋਈ ਹੂੰਝੇ ਹੀ ਮਾਰ ਲਿਆਵਾਂਗੇ।
ਸੌ ਲੱਗੇ, ਇੱਕ ਵੀ ਕਬੂਤਰ ਨਹੀਂ ਹੱਥ ਲੱਗਾ ਭੈਣ ਨਾ।
ਇੱਕ ਵੀ ਕਬੂਤਰ ਹੱਥ ਨਹੀਂ ਲੱਗਿਆ, ਦੋ ਤਾਂ ਭੱਜ ਹੀ ਗਏ ਨਰੋਲ ਹੀ।
ਹਾਂ, ਉਹ ਸਿੱਧੀ ਬਾਤ।
ਤੁਹਾਡੇ ਵਾਲੀ ਟਾਈਮ ਚ ਕਟਾ ਕੇ ਮੁੜਿਆ ਹੀ।
ਹਾਂ।
ਠੀਕ ਹੈ, ਆਪਣੇ ਵਾਲਾ ਟੂਸੇ ਟੌਰੀ ਵਾਲਾ ਵੀ ਡਿੱਗ ਡੁੱਗ ਪਿਆ, ਬਸ ਉਹ ਵੀ ਐਂ ਹੀ ਗਿਆ, ਸਿੱਧਾ ਹੀ ਹਿਸਾਬ ਕਿਤਾਬ ਹੈ। ਠੀਕ ਹੈ, ਉਹ ਵੀ ਨਹੀਂ ਸਿਰੇ, ਮੈਨੂੰ ਪਤਾ ਸੀ ਅੱਜ ਆਪਣੇ ਤਿੰਨੇ ਤਾਂ ਤੁਹਾਨੂੰ ਦੱਸਿਆ ਸੀ ਵੀ ਸਿਰੇ ਨਹੀਂ ਆਉਂਦੇ, ਕੱਲੀ ਚੋਬਰ ਵਾਲੀ ਕਬੂਤਰੀ ਸਿਰੇ ਜਾ ਸਕਦੀ ਸੀਗੀ, ਉਹ ਤੜਕੇ ਸਿਰੇ ਜਾ ਵੜੀ, ਐਂ ਛੱਡਣ ਸਾਰੀ ਸਿਰੇ ਜਾ ਵੜੀ, ਪਤਾ ਹੀ ਨਹੀਂ ਲੱਗਾ ਮਾਂ ਦੀ ਧੀ ਕਿੱਧਰ ਗਈ ਬਈ ਓਏ।
ਨਹੀਂ, ਇੱਕ ਵਾਰੀ ਦੀਦਾ ਸੀ।
ਕੇਰਾਂ ਕੇਰਾਂ ਹੱਥ ਚੋਂ ਕੱਢਤੀ, ਉਦੋਂ ਬਾਅਦ ਇੱਕ ਵਾਰੀ ਨੂੰ ਸਮਾਗਾਂ ਦੀ ਸੀ ਹੈ, ਉਦੋਂ ਬਾਅਦ ਨਹੀਂ ਸੀ ਬਸ ਕਬੂਤਰੀ ਉਹ ਕਿੱਥੇ ਹੈ, ਨਹੀਂ ਸੀ ਨਾ ਚੋੜ ਵਾਲਿਆ।
ਨਹੀਂ ਨਹੀਂ, ਜਦੋਂ ਤੁਸੀਂ ਘਰੇ ਆ ਗਏ ਸੀਗੇ, ਸਮਾਧਾਂ ਤੋਂ ਪਹਿਲਾਂ ਇੱਧਰ ਵੀ ਦਿਸੀ ਆ, ਜਦੋਂ ਟਾਈਮ ਲੱਗਿਆ ਸੀਗਾ।
ਹਾਂ, ਬਸ ਬਸ ਇੱਕ ਵਾਰੀ ਮਣੀਆਂ ਵਾਲੇ ਸੀ, ਇੱਕ ਵਾਰੀ ਸਮਾਗਾਂ ਸੀ ਹੈ।
ਜਦੋਂ ਪਹਿਲੇ ਗੇੜੇ ਇਹਦਾ,
ਉਹ ਦੂਏ ਵਾਲੇ ਵੀਰੇ,
ਹੈਂ
ਪਹਿਲੇ ਗੇੜੇ ਆਪਣੇ ਲਾਲ ਲਾਲ ਬਗਲਾਂ ਵਾਲੀ ਦੇ ਟਾਈਮ ਨਹੀਂ ਨਾ ਲੱਗਿਆ ਸੀ,
ਦੂਏ ਵਾਲੇ ਵੇਖੀ ਉਹ।
ਹਾਂ ਹਾਂ ਹਾਂ।
ਟਾਈਮ ਲੱਗਿਆ ਪਹਿਲੇ ਗੇੜੇ, ਉਦੋਂ ਇਹਦੇ ਵਾਲੀ ਕਬੂਤਰੀ ਕਾਪੀ ਵਾਲੇ ਤੋਂ ਉੱਤੋਂ ਟੱਪੀ ਆ ਇਹਦੇ।
ਤੈਨੂੰ ਰਾਤ ਨੂੰ ਦੂਏ ਵਾਲੇ ਫੋਨ ਆਊਗਾ ਯਾਰ।
ਉਹ ਯਾਰ ਮੈਨੂੰ ਤਾਂ ਨਾ ਹੀ ਯਾਰ, ਮੈਂ ਤਾਂ ਕਹਿਣਾ ਮੈਂ ਮਹਾਂ ਦਾ ਖੜਾ ਛੜਾ ਇਹਨਾਂ ਤੋਂ। ਤੇ ਕਬੂਤਰ ਦੇ ਡਾਵੇ ਬਹੁਤ ਸੀ ਸੁੱਖ ਨਾਲ ਨਾ, ਗੇੜਿਆਂ ਵਾਲੇ ਦਿਨ ਬਈ ਸਾਂਭ ਵਾਲੇ ਦਿਨ ਕਬੂਤਰ ਆਪਣੇ ਦੋਵੇਂ ਖਰਾਬ ਹੋ ਗਏ ਘਰ ਵਾਲੇ। ਗੇੜਿਆਂ ਵਾਲੇ ਦਿਨ ਸਹੀ ਸੀ ਦੱਸਦਾ ਮੈਂ, ਗੁਲਾਬੀ ਬਗਲਾਂ ਵਾਲੀ ਕਬੂਤਰੀ ਵਢਾਈ ਸੀ 5:10 ਤੇ, ਤੇ ਖਣੀ ਗੁਲਾਬ, ਹਾਂ ਖਣੀ ਗੁਲਾਬੀ ਬਗਲਾਂ ਵਾਲੀ 5 ਵਜੇ ਪਾਈ ਸੀਗੀ, ਕਬੂਤਰ ਪਾਏ ਸੀ 5:10 ਤੇ। ਖਣੀ ਗੁਲਾਬੀ ਬਗਲ ਵਾਲੀ 5:10 ਤੇ ਪਾਈ ਸੀ, ਕਬੂਤਰ ਪਾਏ ਸੀ 5:20 ਤੇ, ਹਰਾ ਟੂਸਾ ਹਰੀ ਟੌਰੀ ਵਾਲਾ ਕਬੂਤਰ ਲੇਟ ਬੈਠੇ ਕਬੂਤਰੀ ਨਾਲੋਂ।
ਕਬੂਤਰ ਲੇਟ ਬੈਠਾ ਸੀ ਕਬੂਤਰੀ ਨਾਲ।
ਇੰਨਾ ਕੁ ਜ਼ਿਆਦਾ ਉੱਡਣਾ ਚਾਹੀਦਾ ਸੀ ਨਾ ਕਬੂਤਰ, ਪਤਾ ਹੀ ਨਹੀਂ ਕੀ ਖੇਰੂ ਮੇਰੂ ਕੀ ਕੁਛ ਹੋਇਆ। ਮੁੱਕਦੀ ਗੱਲ ਆ, ਮੈਂ ਤੁਹਾਨੂੰ ਦੱਸਿਆ ਸੀ ਕਬੂਤਰ ਸੈੱਟ ਨਹੀਂ, ਸਹੀ ਨਹੀਂ ਸਮੇਂ ਤੇ ਯਕੀਨ ਵੀ ਹੈ ਨਹੀਂ ਸੀਗਾ, ਤੇ ਬਸ ਉਹੋ ਜਿਹਾ ਕੁਛ ਕਰਕੇ ਵਿਖਾਤਾ। ਚਲੋ ਕੋਈ ਨਾ, ਬੇਸ਼ਰਮ ਹੈ ਫਿਰ ਵੀ ਇੱਕ ਦੋ ਹੋਰ ਛੱਡਾਂਗੇ ਹਜੇ ਜਿਹੜੀਆਂ ਆਪਣੇ ਐਂਟਰੀਆਂ ਪਈਆਂ। ਇੱਕ ਤਾਂ ਮਹਿਣੇ ਵਾਲੀ ਐਂਟਰੀ ਪਈ ਆਪਣੀ, ਇੱਕ ਹਜੇ ਦਿਉਣ ਕਲੱਬ ਵਾਲੀ ਲਾਸਟ ਬਾਈ ਛੱਡੀ ਆਪਾਂ, ਛੱਡਣੀ ਆਪਾਂ, ਠੀਕ ਹੈ।
ਰਹਿ ਕੇ
ਤੇ ਇੱਕ ਹਜੇ ਚੋਬਰ ਘਰੋਂ ਰਹਿ ਕੇ ਛੱਡਣ ਦੀ ਰਾਏ ਜੇ 22 ਤਰੀਕ ਨੂੰ ਹੋਈ ਤਾਂ, ਇੱਕ ਫਿਰ ਆਪਣੀ ਬਸ ਗਿੱਲ ਵਾਲੀ ਛੱਡਣ ਦੀ ਰਾਏ ਆ। ਬਸ ਤਿੰਨ ਬਾਈਆਂ ਛੱਡਣੀਆਂ ਵੱਧ ਤੋਂ ਵੱਧ ਤਿੰਨ।
ਗਿੱਲ ਜਲ 1 ਤਰੀਕ ਦੀ ਹੈ।
ਹਾਂ, ਬਾਕੀ ਦੱਸਦੇ ਆ, ਚਲੋ ਕੋਈ ਨਾ ਕੀ ਬਣਦਾ।
ਮਾਊ ਮਾਊ ਵਾਲੇ।
ਕੇਰਾਂ ਤਾਂ ਸਾਰੀ ਟੀਮ ਅੱਕੀ ਥੱਕੀ ਤੇ ਟੁੱਟੀ ਭੱਜੀ ਤੇ ਬਸ ਪੁੱਛੋ ਨਾ ਫਟੀ ਪੜੀ ਹੈ। ਹਾਂਜੀ ਮੇਰੇ ਵੀਰੋ, ਹੁਣ ਹੋਏ ਆ ਜੀ ਵਿਹਲੇ, ਰੋਟੀ ਰੂਟੀ ਖਾ ਕੇ, ਨਹਾਈ ਧੋਈ ਕਰਕੇ, ਚੋੜ ਵਾਲੇ ਮੁੰਡੇ ਨੂੰ ਵੀ ਰੋਟੀ ਫੜਾ ਕੇ ਅਸੀਂ, ਲੀਓ ਨੂੰ ਵੀ ਰੋਟੀ ਪਾ ਦੀ ਘਰਦਿਆਂ ਨੇ, ਸਾਰੇ ਕੰਮ ਨਿਬੜੇ ਆ ਲਗਭਗ। ਬਦਾਮ ਭਿਉਣੇ ਸੀ ਨਾ ਬਾਕੀ ਯਾਰ, ਸੱਚ ਮੇਰੇ ਯਾਦ ਆ ਗਏ ਵੀ ਬਦਾਮ ਆਪਾਂ ਭਿਉਂ ਦਿੰਦੇ ਆ, ਜੇ ਚੋੜ ਵਾਲੇ ਮੁੰਡੇ ਨੇ ਭਿਉਂਤੇ ਹੋਏ ਤਾਂ ਠੀਕ ਹੈ, ਨਹੀਂ ਫਿਰ ਆਪਾਂ ਆਪ ਭਿਉਂ ਦਿੰਦੇ। ਚਲੋ ਇੱਕ ਮਿੰਟ, ਫੋਨ ਆ ਜਾਂਦਾ, ਉਹ ਚੱਕ।